ਅੰਗਰੇਜ਼ਾਂ ਨੇ ਆਉਣ ਸਾਰ ਜਦੋਂ ਪੰਜਾਬ ਤੇ ਕਬਜ਼ਾ ਕੀਤਾ ਤਾਂ ਉਹਨਾਂ ਨੇ ਦੇਖਿਆ ਕਿ ਸਭ ਤੋਂ ਜ਼ਿਆਦਾ ਸਿੱਖਿਅਤ ਲੋਕ, ਪੜ੍ਹਾਈ ਦੇ ਵਿੱਚ ਸਭ ਤੋਂ ਅੱਵਲ ਦਰਜੇ ਦੇ ਉੱਤੇ ਪੰਜਾਬ ਦੇ ਲੋਕ ਨੇ। ਇਹਨਾਂ ਨੂੰ ਕੰਟਰੋਲ ਕਿਵੇਂ ਕਰਨਾ, ਕਾਬੂ ਕਿਵੇਂ ਕਰਨਾ, ਗੁਲਾਮ ਲੰਮਾ ਸਮਾਂ ਕਿਵੇਂ ਬਣਾ ਕੇ ਰੱਖਣਾ, ਉਹ ਕਹਿੰਦੇ ਇਹਨੂੰ ਸਿੱਖਿਆ ਤੇ ਕੰਟਰੋਲ ਕਰੋ। ਉਸ ਵੇਲੇ ਅੰਗਰੇਜ਼ ਨੇ ਗੰਡਾਸੇ ਦੇ ਜਿਹੜਾ ਮਾਰੂ ਹਥਿਆਰ ਸੀ, ਜੇ ਕੋਈ ਜਮ੍ਹਾਂ ਕਰਾਉਂਦਾ ਅੰਗਰੇਜ਼ਾਂ ਕੋਲੇ 2 ਆਨੇ, ਜੇ ਕੋਈ ਕਾਇਦਾ ਜਮ੍ਹਾਂ ਕਰਾਉਂਦਾ ਨਾ ਊੜੇ ਆੜੇ ਵਾਲਾ, ਉਹਦੇ 6 ਆਨੇ ਇਨਾਮ ਦਿੰਦੇ ਸੀ ਗੋਰੇ ਅੰਗਰੇਜ਼। ਸਿੱਖਿਆ ਦੇ ਉੱਤੇ ਹਰ ਜਿਹੜੀ ਕੋਈ ਵੀ ਵੱਡੀ ਧਿਰ ਆਉਂਦੀ ਹੈ, ਜਿਹਨੇ ਦੂਜੀ ਧਿਰ ਨੂੰ ਜਾਂ ਲੋਕਾਂ ਨੂੰ, ਧਰਤੀ ਨੂੰ ਗੁਲਾਮ ਬਣਾ ਕੇ ਰੱਖਣਾ, ਉਹ ਸਭ ਤੋਂ ਪਹਿਲਾਂ ਉਹਦੀ ਸਿੱਖਿਆ ਦੇ ਉੱਤੇ ਕਾਬੂ ਪਾਉਂਦੇ ਨੇ। ਤੁਹਾਡਾ ਇਤਿਹਾਸ ਕਿਵੇਂ ਬਦਲਣਾ ਕਿਤਾਬਾਂ 'ਚੋਂ, ਤੁਹਾਡਾ ਸਾਹਿਤ ਕਿਵੇਂ ਬਦਲਣਾ, ਤੁਹਾਡੇ ਯੋਧਿਆਂ ਨੂੰ ਕਿਵੇਂ ਖਲਨਾਇਕ ਬਣਾ ਕੇ ਪੇਸ਼ ਕਰਨਾ, ਆਪਣੇ ਜਿਹੜੇ ਨਿਖਿੱਧ ਇਹਨਾਂ ਦੇ ਬੰਦੇ ਨੂੰ ਨਾਇਕ ਕਿਵੇਂ ਬਣਾ ਕੇ ਪੇਸ਼ ਕਰਨਾ। ਜਦੋਂ ਇਹਨਾਂ ਦੇ ਯੂਨੀਵਰਸਿਟੀਆਂ ਦੇ ਵਿੱਚ ਆਪਣੇ ਚਾਂਸਲਰ, ਵਾਈਸ ਚਾਂਸਲਰ ਹੋ ਗਏ, ਆਪਣੇ ਇਹਨਾਂ ਦੇ ਪ੍ਰੋਫੈਸਰ ਹੋ ਗਏ, ਭਰਾਵੋ ਇਹ ਸਾਰੀਆਂ ਗੱਲਾਂ ਉੱਥੇ ਜਾ ਕੇ ਇਹਨਾਂ ਨੇ ਫਿਰ ਆਪਣੇ ਮੁਤਾਬਕ ਹੀ ਸਾਰਾ ਕੁਝ ਢਾਲ ਦੇਣਾ ਹੈ। ਜਿਹੜੇ ਅੱਜ ਆਪਾਂ ਮਾਣ ਕਰਦੇ ਆ ਨਾ ਵੀ ਸਾਡਾ ਕੱਲਾ ਕੱਲਾ ਸਵਾ ਸਵਾ ਲੱਖ ਨਾਲ ਲੜਿਆ, ਸਾਡੇ 7 ਸਾਲ ਤੇ 9 ਸਾਲ ਦੇ ਯੋਧਿਆਂ ਨੇ ਕੁਰਬਾਨੀਆਂ ਕੀਤੀਆਂ, ਸਾਡੇ ਐਡੀਆਂ ਐਡੀਆਂ ਜੰਗਾਂ ਦੇ ਵਿੱਚ ਬਹਾਦਰੀਆਂ ਪ੍ਰਾਪਤ ਕੀਤੀਆਂ, ਸਭ ਨੂੰ ਨਲਾਇਕ ਤੇ ਨਖਿੱਧ ਤੇ ਨਿਕੰਮੇ ਤੇ ਡਰਪੋਕ ਤੇ ਕਾਇਰ ਬਣਾ ਕੇ ਤੁਹਾਡੇ ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚ ਸ਼ਾਮਲ ਕਰ ਦੇਣਗੇ। ਇਹ ਬਹੁਤ ਵੱਡੇ ਪੱਧਰ ਤੇ ਨੁਕਸਾਨ ਆ ਭਰਾਵੋ ਪੰਜਾਬ ਦਾ। ਇਹਦੇ ਬਾਰੇ ਕੋਈ ਨਹੀਂ ਬੋਲਿਆ, ਕੋਈ ਸਭ ਚੁੱਪ ਨੇ, ਕੋਈ ਵਿਰੋਧੀ ਧਿਰ ਨਹੀਂ ਬੋਲੀ, ਕੋਈ ਬਾਦਲ ਲਾਲ ਨਹੀਂ ਬੋਲਿਆ, ਕੋਈ ਕਾਂਗਰਸੀ ਨਹੀਂ ਬੋਲੇ। ਇਹਨਾਂ ਦਾ ਬੋਲਣਾ ਕੀ ਹੈ? ਇਹਦੀ ਤਾਂ ਅਮਿਤ ਸ਼ਾਹ ਨਾਲ ਇੱਕ ਗੱਲ ਹੈ, ਪੂਰੀ ਯਾਰੀ ਹੈ ਭਗਵੰਤ ਸਿੰਘ ਦੀ, ਤਾਂ ਲੋੜ ਹੀ ਨਹੀਂ ਬੀਜੇਪੀ ਨੂੰ ਤਾਂ ਇੱਥੇ ਸਰਕਾਰ ਬਣਾਉਣ ਦੀ। ਉਹ ਜੋ ਨੀਤੀਆਂ ਲਾਗੂ ਕਰਨਾ ਚਾਹੁੰਦੇ ਆ ਉਹ ਇਹਦੇ ਰਾਹੀਂ ਕਰੀ ਜਾਂਦੇ ਆ। ਮੈਂ ਤੁਹਾਨੂੰ ਪੰਜਾਬੀਓ ਸਵਾਲ ਪੁੱਛੂੰਗਾ, ਮੈਨੂੰ ਜਵਾਬ ਦਿਓ। ਪੰਜਾਬ ਦੇ ਵਿੱਚ ਵਾਈਸ ਚਾਂਸਲਰ ਸੈਂਟਰ ਆਪਣੀ ਮਰਜ਼ੀ ਨਾਲ ਲਾਊਗਾ, ਸੈਂਟਰ ਤੈਅ ਕਰੂਗਾ ਕਿਹਨੂੰ ਲਾਉਣਾ ਹੈ, ਪ੍ਰੋਫੈਸਰ ਉਹ ਲਾਉਣਗੇ, ਸਿੱਖਿਆ ਨੀਤੀ ਉਹ ਤੈਅ ਕਰਨਗੇ, ਕਿਹੜਾ ਸਿਲੇਬਸ ਦੇ ਵਿੱਚ ਇਤਿਹਾਸ ਪੜ੍ਹਾਉਣਾ, ਕਿਹੜਾ ਸਾਹਿਤ ਪੜ੍ਹਾਉਣਾ ਉਹ ਤੈਅ ਕਰਨਗੇ। ਤੁਸੀਂ ਇਹ ਖਬਰ ਕਿੰਨੇ ਕੁ ਅਖਬਾਰਾਂ 'ਚ ਪੜ੍ਹੀ ਹੈ ਬਾਈ? ਆ ਥੱਲੇ ਕਮੈਂਟ ਕਰਕੇ ਦੱਸਿਓ, ਟਿੱਪਣੀ ਕਰਕੇ ਦੱਸਿਓ, ਤੁਸੀਂ ਕਿੰਨੇ ਕੁ ਮੀਡੀਆ 'ਚ ਖਬਰ ਸੁਣੀ ਹੈ ਬਾਈ? ਦਰਿਆਵਾਂ ਨੂੰ ਜੋੜਨ ਦਾ ਪ੍ਰੋਜੈਕਟ ਸ਼ੁਰੂ ਕੀਤਾ, ਸਾਰੇ ਭਾਰਤ ਦੇ ਦਰਿਆ ਇਕੱਠੇ ਕਰਨੇ ਆ, ਜੋੜਨੇ ਆ। ਤੁਸੀਂ ਕਿਸੇ ਖਬਰ 'ਚ, ਅਖਬਾਰ 'ਚ ਖਬਰ ਸੁਣੀ ਕਿ ਲੀਡਰ ਦੇ ਮੂੰਹੋਂ ਖਬਰ ਸੁਣੀ? ਸੈਂਟਰ ਨੇ ਇਹ ਫਰਮਾਨ ਜਾਰੀ ਕਰਤਾ ਸੂਬਿਆਂ ਨੂੰ ਵੀ ਸਾਰੇ ਜਿਹੜੇ ਦਰਿਆ ਜੋੜ ਦੇਣੇ ਆ, ਉਸੇ ਕਰਕੇ ਜਿਹੜੀਆਂ ਤੁਹਾਡੀਆਂ ਨਹਿਰਾਂ ਪੱਕੀਆਂ ਹੋ ਰਹੀਆਂ ਨੇ, ਆਹ ਨਹਿਰਾਂ ਪੱਕੀਆਂ ਹੋ ਰਹੀਆਂ ਨਾ, ਥੱਲੋਂ ਸਾਰਾ ਤਲਾ ਵੀ ਥੱਲਾ ਵੀ ਪੱਕਾ, ਆ ਰੋਪੜ ਸਰਹੰਦ ਵਾਲੀ ਪੱਕੀ ਕਰਤੀ, ਸੂਏ ਪੱਕੇ ਕਰੀ ਜਾਂਦੇ ਆ, ਇਹ ਉਸੇ ਦਾ ਹਿੱਸਾ ਹੈ। ਇਹਨਾਂ ਨਹਿਰਾਂ ਪੱਕੀਆਂ ਹੋਣ ਦੇ ਤੇ ਵਰਲਡ ਬੈਂਕ ਦਾ ਤੇ ਸੈਂਟਰ ਦਾ ਪੈਸਾ ਲੱਗ ਰਿਹਾ, ਪੰਜਾਬ ਦਾ ਨਹੀਂ ਪੈਸਾ ਲੱਗ ਰਿਹਾ। ਸੋਚੋ ਤੁਹਾਡੇ ਡੈਮਾਂ ਦੇ ਉੱਤੇ ਪ੍ਰਬੰਧ ਕਿਹਦਾ, ਕੰਟਰੋਲ ਕਿਹਦਾ? ਤੁਹਾਡੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਚੀਫ ਸੈਕਟਰੀ ਦੀ ਪੋਸਟ ਕ੍ਰੀਏਟ ਕਰਕੇ ਅਗਲਿਆਂ ਨੇ ਇਹ ਸਾਬਤ ਕਰਤਾ ਵੀ ਆਉਣ ਵਾਲੇ ਕੁਝ ਮਹੀਨਿਆਂ ਕੁਝ ਸਾਲਾਂ ਦੇ ਵਿੱਚ ਚੰਡੀਗੜ੍ਹ ਨੂੰ ਇੱਕ ਵੱਖਰੀ ਸਟੇਟ ਬਣਾ ਦੇਣਾ ਅਗਲਿਆਂ ਨੇ।
ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਵੀ ਐਂ ਯੂਟੀ ਬਣਾ ਕੇ ਟੋਟੇ ਕਰਕੇ ਅੱਡੋ ਅੱਡੀ, ਜਿਵੇਂ ਕਸ਼ਮੀਰ ਦੇ ਤੋੜਿਆ ਗਿਆ ਕਸ਼ਮੀਰ ਨੂੰ, ਐਂ ਪੰਜਾਬ ਨੂੰ ਤੋੜ ਦੇਣਾ ਅਗਲੇ ਨੇ। ਆਪਾਂ ਨੂੰ ਨਹੀਂ, ਆਪਾਂ ਠੀਕ ਹੈ, ਅੜਾਂਦੇ ਹੀ ਲੱਦੀ ਦੇ ਇੱਥੇ। ਉਹ ਲੀਡਰ ਨਾਲ ਚੜ੍ਹ ਗਏ, ਇਹਦੀ ਜਿੰਦਾਬਾਦ ਕਰ ਲਈ, ਉਹਦੀ ਮੁਰਦਾਬਾਦ ਕਰ ਲਈ, ਦੋ ਲਾਏ ਪੈਗ ਸੌਂ ਗਏ, ਵਿਆਹ ਬਾਗੇ, ਕਰਜ਼ਾ ਚੱਕ ਲਿਆ, ਵੱਡੇ ਘਰ ਪਾ ਲਏ, ਕੋਠੀਆਂ ਪਾ ਲੀਆਂ, ਵੱਡੀਆਂ ਗੱਡੀਆਂ ਲੈ ਲਈਆਂ, ਬ੍ਰਾਂਡਡ ਕੱਪੜੇ ਪਾ ਲਏ, ਲੱਖ ਲੱਖ ਰੁਪਏ ਵਾਲੇ ਫੋਨ ਲੈ ਲਏ, ਦੱਬੀ ਚੱਲੋ ਕੰਮ ਨੂੰ ਵੀ ਜ਼ਮੀਨਾਂ ਵੇਚੀ ਚੱਲੋ, ਕੁੜੀਆਂ ਮੁੰਡੇ ਬਾਹਰ ਨੂੰ ਭੇਜੀ ਜਾਓ, ਦਬਲ ਦਿਓ ਪੰਜਾਬ ਨੂੰ, ਕੱਢ ਦਿਓ, ਕਰ ਦਿਓ ਖਤਮ। ਕੋਈ ਲੋੜ ਨਹੀਂ ਤੁਹਾਨੂੰ ਸੋਚਣ ਦੀ ਵੀ ਬੀਸੀ ਕੌਣ ਲਾ ਰਿਹਾ, ਦਰਿਆਵਾਂ ਨੂੰ ਕੌਣ ਜੋੜ ਰਿਹਾ, ਰਾਜਧਾਨੀ ਕੌਣ ਖੋਹ ਕੇ ਲੈ ਗਿਆ, ਡੈਮਾਂ ਦੇ ਪ੍ਰਬੰਧ ਕੌਣ ਖੋਹ ਕੇ ਲੈ ਗਿਆ, ਸਾਡੀ ਸਿੱਖਿਆ ਨੀਤੀ 'ਚ ਕਿਹਦੀ ਤਬਦੀਲੀ ਕਰਤੀ, ਇਤਿਹਾਸ ਨੂੰ ਕਿਵੇਂ ਬਦਲੀ ਜਾਂਦੇ ਆ, ਬੋਲੀ ਨੂੰ ਕਿਵੇਂ ਮਾਰੀ ਜਾਂਦੇ ਆ, ਉਹ ਪਾਣੀਆਂ ਜ਼ਹਿਰ ਕਿਵੇਂ ਪਾਈ ਜਾਂਦੇ ਆ, ਧਰਤੀ ਨੂੰ ਕਿਵੇਂ ਮਾਰੀ ਜਾਂਦੇ ਆ, ਖੋਹੀ ਜਾਂਦੇ ਆ ਜ਼ਮੀਨਾਂ ਤੁਹਾਡੀਆਂ, ਆ ਕਿਸਾਨ ਕੁੱਟੇ ਜਿਉਂਦੀ ਪਿੰਡਾਂ 'ਚ ਡਾਂਗਾਂ ਨਾਲ ਪੁਲਿਸ ਨੇ। ਕੋਈ ਲੋੜ ਨਹੀਂ, ਡੱਲੇਵਾਲ ਮਰਦਾ ਮਰ ਜਾਣ ਦੇ, ਅਸੀਂ ਕੀ ਲੈਣਾ ਹੈ। ਉਹ ਪੰਜਾਬ ਦੇ ਲੋਕੋ, ਅਪੀਲ ਆ ਤੁਹਾਨੂੰ, ਬੇਨਤੀ ਆ ਬਾਈ, ਸਮਝ ਲਓ ਗੱਲ ਨੂੰ ਯਾਰ, ਸਮਝ ਲਓ। ਕਲਪ ਕਲਪ ਕੇ ਬਾਈ ਕਮਲੇ ਹੋਣ ਵਾਲੇ ਹੋਏ ਪਏ ਆ ਯਾਰ। ਰੋਜ਼ ਦਿਮਾਗ ਤੇ ਇੰਨਾ ਬੋਝ ਆ ਸਾਲਾ, ਇੰਨਾ ਦਿਮਾਗ ਖਰਾਬ ਹੁੰਦਾ, ਨੀਂਦ ਨਹੀਂ ਆਉਂਦੀ ਰਾਤ ਨੂੰ ਵੀ ਯਾਰ ਸਾਡੇ ਲੋਕ ਇੰਨਾ ਕੁਛ ਹੋ ਰਿਹਾ ਯਾਰ, ਕਿਉਂ ਨਹੀਂ ਯਾਰ, ਕਿਉਂ ਨਹੀਂ ਸੋਚ ਰਹੇ ਇਹ ਗੱਲਾਂ ਨੂੰ ਯਾਰ। ਕਿੰਨੇ ਵਾਰੀ ਤੁਹਾਨੂੰ ਗੱਲ ਸਮਝਾ ਰਹੇ ਆ ਵੀ ਇਹ ਤੁਹਾਡਾ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਨੁਕਸਾਨ ਕਿੱਡੇ ਵੱਡੇ ਪੱਧਰ ਤੇ ਹੁੰਦਾ ਓਏ। ਨਾ ਜ਼ਮੀਨਾਂ ਦੀ ਗੱਲ ਕਰਦੇ ਆ, ਨਾ ਜ਼ਮੀਨਾਂ ਵੇਚੋ। ਅਸੀਂ ਇਹ ਗੱਲ ਕਰਦੇ ਆ ਕਿ ਕਾਨੂੰਨ ਬਣਨਾ ਚਾਹੀਦਾ ਕਿ ਸਾਡੀ ਜਿਹੜੀ ਉਪਜਾਊ ਧਰਤੀ ਆ, ਬਾਹਰਲਾ ਬੰਦਾ ਕੋਈ ਖੇਤੀਬਾੜੀ ਵਾਲੀ ਧਰਤੀ ਹੈ, ਉਹਨੂੰ ਬਾਹਰਲਾ ਬੰਦਾ ਇੱਥੇ ਆ ਕੇ ਲੈ ਨਾ ਸਕੇ। ਇਹ ਕਾਨੂੰਨ ਜਿਵੇਂ ਦੂਜੇ ਸੂਬਿਆਂ 'ਚ, ਪੰਜਾਬ 'ਚ ਬਣਨਾ ਚਾਹੀਦਾ। ਅੱਜ ਹੈਰਾਨੀ ਦੀ ਗੱਲ ਦੇਖੋ, ਆ ਭਗਵੰਤ ਸਿਆਂ ਛੱਡੀ ਜਾਂਦਾ ਵੱਡੇ ਵੱਡੇ ਗੱਪ ਕਿ ਮੈਂ 1 ਰੁਪਈਆ ਨਹੀਂ ਖਾਂਦਾ। ਮੈਂ ਪੁੱਛਣਾ ਚਾਹੁੰਦਾ ਭਗਵੰਤ ਸਿਆਂ ਤੈਨੂੰ, ਮੈਨੂੰ ਇਹ ਗੱਲ ਦਾ ਜਵਾਬ ਦੇ, ਇਸ ਵੇਲੇ ਤੇਰੇ ਸਾਰੇ ਐਮਐਲਏ, ਤੂੰ ਖੁਦ, ਤੇਰੇ ਸਾਰੇ ਮੰਤਰੀ, ਤੇਰੇ ਪਿੰਡਾਂ ਦੇ ਬਣੇ ਹੋਏ ਨਵੇਂ ਸਰਪੰਚ, ਤੇਰੇ ਪ੍ਰਧਾਨ ਲਾਏ ਹੋਏ, ਤੇਰੇ ਚੇਅਰਮੈਨ ਲਾਏ ਹੋਏ, ਇਸ ਵੇਲੇ ਹਜ਼ਾਰਾਂ ਬੰਦਾ ਦਿੱਲੀ ਦੇ ਵਿੱਚ ਬੈਠਾ ਪ੍ਰਚਾਰ ਕਰਦਾ ਤੇਰੀ ਪਾਰਟੀ ਦੀ ਖਾਤਰ, ਉਹਦਾ ਖਰਚਾ ਕਿੱਥੋਂ ਹੋ ਰਿਹਾ? ਦੱਸਿਆ ਜਾਵੇ। ਪੰਜਾਬ ਦੇ ਖਜ਼ਾਨੇ ਚੋਂ, ਪੰਜਾਬ ਦੇ ਲੋਕਾਂ ਦਾ ਖੂਨ ਚੂਸ ਕੇ ਟੈਕਸ ਇਕੱਠਾ ਕਰ ਪੈਸਾ ਇਕੱਠਾ ਹੁੰਦਾ ਖਜ਼ਾਨੇ ਚੋਂ, ਉਹ ਸਾਰਾ ਖਰਚਾ ਉੱਥੋਂ ਹੋ ਰਿਹਾ। ਵੈਭਵ ਕੁਮਾਰ, ਵੈਭਵ ਕੁਮਾਰ ਕੌਣ ਹੈ? ਜਿਹੜਾ ਦਿੱਲੀ ਵਾਲਿਆਂ ਨੇ ਭਗਵੰਤ ਦੇ ਉੱਤੇ ਐ ਸਿਰ ਤੇ ਬਿਠਾਇਆ ਹੋਇਆ, ਜਿਹੜਾ ਸਾਰਾ ਕੰਟਰੋਲ ਕਰਦਾ, ਸਾਰੇ ਅਫਸਰਾਂ ਨੂੰ ਹਦਾਇਤਾਂ ਉਹ ਕਰਦਾ, ਨੀਤੀਆਂ ਪਾਲਿਸੀਆਂ ਉਹ ਲਾਗੂ ਕਰਦਾ। ਕੌਣ ਹੈ ਵੈਭਵ ਕੁਮਾਰ? ਜਿਹਨੂੰ Z+ security ਦਿੱਤੀ ਗਈ ਹੈ, 70 ਤੋਂ 80 ਬੰਦੇ ਪੰਜਾਬ ਪੁਲਿਸ ਦੇ ਨਾਲ ਲਾਏ ਗਏ ਆ। ਕੌਣ ਹੈ ਵੈਭਵ ਕੁਮਾਰ? ਉਹ ਵੈਭਵ ਕੁਮਾਰ ਜਿਹਦੇ ਉੱਤੇ ਛੇੜਛਾੜ ਦੇ, ਕੁੜੀਆਂ ਨੂੰ ਬੁੜੀਆਂ ਨੂੰ ਛੇੜਛਾੜ ਦੇ ਪਰਚੇ ਦਰਜ ਹੋਏ ਹੋਣ ਦਿੱਲੀ ਦੇ ਵਿੱਚ, ਉਹ ਵੈਭਵ ਕੁਮਾਰ। ਕੋਈ ਹੈ ਜਵਾਬ? ਤੂੰ ਕਹਿਣਾ ਭਗਵੰਤ ਸਿਆਂ ਮੈਂ 1 ਰੁਪਈਆ ਖਾਵਾਂ ਤਾਂ ਮੈਂ ਜ਼ਹਿਰ ਖਾਵਾਂ, ਜ਼ਹਿਰ ਦੇ ਬਰਾਬਰ 1 ਰੁਪਈਆ ਵੀ ਮੇਰਾ ਖਾਣਾ। ਇਹਦਾ ਜਵਾਬ ਦੇ ਜਿਹੜਾ ਅਰਬਾਂ ਰੁਪਈਆ ਤੂੰ ਬਰਬਾਦ ਕਰ ਰਿਹਾ ਪੰਜਾਬ ਦਾ। ਅੱਛਾ, ਪੈਸਾ ਕਿੱਥੋਂ ਰਿਹਾ ਹੁਣ ਤੁਸੀਂ ਇਹ ਵੀ ਸੋਚ ਲਓ। ਅੱਜ ਹੀ ਮੈਨੂੰ ਪਤਾ ਲੱਗਿਆ, ਮੈਂ ਮੰਡੀ ਬੋਰਡ ਦੇ ਵਿੱਚ ਗੱਲ ਕੀਤੀ, ਹੈਰਾਨੀ ਦੀ ਗੱਲ ਦੇਖੋ, ਮੈਂ ਮੰਡੀ ਬੋਰਡ ਦੇ ਅਧਿਕਾਰੀ ਨੂੰ ਗੱਲ ਕੀਤੀ, ਮੈਂ ਰਿਕਾਰਡਿੰਗ ਵੀ ਪਾ ਦੂੰ, ਮੇਰੇ ਕੋਲ ਪਈ ਹੈ। ਮੈਂ ਕਿਹਾ ਜੀ ਮੈਂ ਪੰਜਾਬ ਮੰਡੀ ਬੋਰਡ ਦੇ ਅਧਿਕਾਰੀ ਨਾਲ ਗੱਲ ਕਰਨੀ, ਉਹ ਹਿੰਦੀ ਬੋਲੀ ਜਾਵੇ। ਮੈਂ ਭਾਈ ਸਾਹਿਬ ਮੈਂ ਪੰਜਾਬੀ ਗੱਲ ਕਰ ਰਿਹਾ, ਪੰਜਾਬੀ 'ਚ। ਕਹਿੰਦਾ ਜੀ ਮੈਨੂੰ ਪੰਜਾਬੀ ਨਹੀਂ ਪਤਾ, ਮੈਂ ਦਿੱਲੀ ਤੋਂ ਆਇਆ। ਚੋਰ ਮੋਰੀਆਂ ਰਾਹੀਂ ਤੁਹਾਡੇ ਵੱਖ-ਵੱਖ ਅਦਾਰਿਆਂ ਮਹਿਕਮਿਆਂ ਦੇ ਵਿੱਚ ਦਿੱਲੀ ਤੋਂ ਲਿਆ ਕੇ ਬੰਦੇ ਵੀ ਭਰਤੀ ਕਰ ਚੱਲਨੇ, ਫਿੱਟ ਕਰਤੇ। ਜਿੰਨੀਆਂ ਪੰਜਾਬ ਦੇ ਵਿੱਚ ਮੱਛੀ ਮਾਰਕੀਟਾਂ ਬਣੀਆਂ ਸੀਗੀਆਂ ਨਾ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਉਹ ਸਾਰੀਆਂ ਵੇਚਤੀਆਂ ਸਰਕਾਰ ਨੇ। ਪਤਾ ਹੈਗਾ? ਖਬਰ ਸੁਣੀ ਹੈ ਕਿਸੇ? ਫਿਰ ਆ ਕਹਿੰਦੇ ਤੁਸੀਂ ਕੌਲੀ ਚੱਟ ਮੀਡੀਆ, ਬਕਾਊ ਮੀਡੀਆ ਕਿਉਂ ਕਹਿੰਦੇ ਆ? ਕਿਸੇ ਬਕਾਊ ਕੌਲੀ ਚੱਟ ਮੀਡੀਆ ਨੇ ਖਬਰ ਲਾਈ ਆ ਵੀ ਸਰਕਾਰੀ ਜਾਇਦਾਦਾਂ ਨੂੰ ਕੌਡੀਆਂ ਦੇ ਭਾਅ ਕਿਵੇਂ ਆਪਣੇ ਚਹੇਤਿਆਂ ਨੂੰ ਵੇਚਿਆ ਜਾ ਰਿਹਾ ਹੈ ਤੇ ਉਹ ਸਾਰਾ ਪੈਸਾ ਇੱਥੋਂ ਇਕੱਠਾ ਕਰਕੇ ਕਿਵੇਂ ਦਿੱਲੀ ਜਾ ਰਿਹਾ, ਬਰਬਾਦ ਕੀਤਾ ਜਾ ਰਿਹਾ, ਪਾਣੀ ਵਾਂਗੂ ਪੈਸਾ ਦਿੱਲੀ ਨੂੰ ਵਹਾਇਆ ਜਾ ਰਿਹਾ ਪੰਜਾਬ ਦਾ। ਕੋਈ ਗੱਲ ਕਰਨ ਨੂੰ ਤਿਆਰ ਹੈ? ਕੋਈ ਸੁਣੀ ਹੈ ਖਬਰ ਇਹ ਕਦੇ ਕਦੇ ਉਹਦੇ ਚ ਕਿਸੇ ਆਪਣੇ ਅਖਬਾਰ ਕੇ ਚੈਨਲ ਤੇ? ਗੁੱਲਣਾ ਕੁੱਲਣਾ ਪੀਜ਼ਾਂ ਤੋਂ ਇਲਾਵਾ। ਅੱਛਾ, ਅਗਲੀ ਗੱਲ ਆ ਜਾਓ। ਹੁਣ ਆਪਾਂ ਅਗਲੀ ਗੱਲ ਕਰਨੀ ਆ, ਇਹ ਕਿਵੇਂ ਕਿਵੇਂ ਪੰਜਾਬ ਦੀ ਬਰਬਾਦੀ ਤੇ ਹੱਠ ਹੋਕਾ ਕਿਵੇਂ ਬਣਿਆ ਹੋਇਆ ਪੰਜਾਬ ਦਾ। ਭਗਵੰਤ ਸਿੰਘ ਬਸ ਇਹ ਤਾਂ ਨਾਂ ਦਾ ਮੁੱਖ ਮੰਤਰੀ ਹੈ, ਇਹ ਤਾਂ ਤੁਸੀਂ ਛੱਡ ਦਿਓ ਵੀ ਇਹਦੀ ਕੋਈ ਚੱਲਦੀ ਹੈ। ਨਹਿਰ ਵਰਗੇ ਕੌਣ ਆ? ਅਰਨ ਨਹਿਰ, ਵੈਭਵ ਕੁਮਾਰ ਨੇ ਤੁਹਾਨੂੰ ਪਹਿਲਾਂ ਦੱਸਿਆ, ਇਹ ਉਹ ਬੰਦੇ ਨੇ ਜਿਹੜੇ ਮੁੱਖ ਮੰਤਰੀ ਦੀ ਕੋਠੀ 'ਚ ਬੈਠੇ ਨੇ, ਜੈਡ ਸਿਕਿਉਰਟੀਆਂ ਲੈ ਕੇ ਬੈਠੇ ਨੇ, ਲੱਖਾਂ ਰੁਪਇਆ ਤਨਖਾਹ ਲੈ ਰਹੇ ਨੇ, ਜਿਹੜੇ ਹਦਾਇਤਾਂ ਕਰਦੇ ਆ। ਰਿਪੋਰਟ ਪੰਜਾਬ ਦਾ ਡੀਜੀਪੀ ਤੋਂ ਲੈ ਕੇ ਪੰਜਾਬ ਦੇ ਜਿੰਨੇ ਉੱਚ ਅਧਿਕਾਰੀ ਹੈ ਸਾਰੇ ਰਿਪੋਰਟ ਉਹਨਾਂ ਨੂੰ ਕਰਦੇ ਆ ਵੀ ਅੱਜ ਆਹ ਹਾਲਾਤ ਆ ਜੀ, ਆਹ ਹਾਲਾਤ ਆ। ਉਹ ਸਭ ਉਹ ਕਰ ਰਹੇ ਨੇ ਕੰਟਰੋਲ ਸਾਰੇ ਨੂੰ। ਕਿਹਦਾ ਨਾਂ ਦਾ ਰਬੜ ਦੀ, ਇੱਕ ਦਾ ਰਬੜ ਜਿੱਦੇ ਬਿਮਾਰ ਜਾ ਹੋਇਆ ਨਾ, ਉਹ ਤਾਂ ਇਹਦਾ ਉਹਨਾਂ ਨੇ ਉੱਦੇ ਕਹਿਤਾ ਸੀ ਵੀ ਜੇ ਮੁੱਖ ਮੰਤਰੀ ਬਣਿਆ ਰਹਿਣਾ ਨਾ ਤਾਂ ਚੁੱਪ ਕਰਕੇ ਜਿੱਥੇ ਅਸੀਂ ਕਹਿੰਦੇ ਆ ਬੈਠਾ ਰਹਿ, ਜਿੱਥੇ ਘੁੱਗੀ ਮਾਰਨੇ ਦਸਤਖਤ ਕਰਨੇ ਕਰਦਿਆ ਕਰ, ਜਿੱਥੇ ਮੋਹਰ ਲਾਉਣੇ ਲਾ ਦਿਆ ਕਰ, ਜੋ ਅਸੀਂ ਚਾਹਾਂਗੇ ਅਸੀਂ ਉਹ ਕਰਾਂਗੇ। ਅੱਖਾਂ ਖੋਲੋ, ਦਿਮਾਗ ਖੋਲੋ ਆਪਣਾ, ਅੱਖਾਂ ਖੋਲੋ ਪੰਜਾਬੀਓ, ਲੁੱਟੇ ਜਾ ਰਹੇ ਹੋ, ਬਰਬਾਦ ਹੋ ਰਹੇ ਹੋ, ਖਤਮ ਹੋ ਰਹੇ ਹੋ। ਨੀਵੇਂ ਥਾਂ ਬਹਾ ਦਿਓ ਮੈਨੂੰ, ਮੈਂ ਅੱਜ ਗੱਲ ਕਹਿਣਾ, ਗਧੇ ਚੜਾ ਮੇਰਾ ਮੂੰਹ ਕਾਲਾ ਕਰਕੇ। ਜੇ ਇਹ ਬੰਦਾ ਨਾ ਪੰਜਾਬ ਨੂੰ ਬਰਬਾਦ ਕਰਕੇ ਗਿਆ, ਬਰਬਾਦ ਪਹਿਲਾਂ ਨੇ ਬਹੁਤ ਕੀਤਾ ਬਾਦਲਾਂ ਨੇ, ਕਾਂਗਰਸੀਆਂ ਨੇ, ਪਰ ਇਹ ਜਮਾ ਸਿਰੇ ਲਾ ਕੇ ਜਾਊਗਾ ਗੱਲ। ਹੁਣ ਸੁਣ ਲਓ, ਆ ਮੋਦੀ ਆਇਆ ਸੀਗਾ ਅੱਜ ਇੱਥੇ ਆਪਣੇ ਫਿਰੋਜ਼ਪੁਰ, ਕਿਸਾਨਾਂ ਨੇ ਉਹਦਾ ਵਿਰੋਧ ਕੀਤਾ, ਉਹ ਮਾਮੂਲੀ ਜਿਹੀ ਧਾਰਾ ਲਾ ਕੇ ਕੁਝ ਬੰਦਿਆਂ ਦੇ ਅਣਪਛਾਤੇ ਨੇ ਪਰਚੇ ਹੋ ਗਏ। ਬਾਏ ਨੇਮ ਪਰਚੇ ਬਲਦੇਵ ਸਿੰਘ ਜੀਰੇ ਵਰਗਿਆਂ ਦੇ, ਭਾਰਤੀ ਕਿਸਾਨ ਕ੍ਰਾਂਤੀਕਾਰੀ ਦੇ ਬੰਦਿਆਂ ਦੇ ਉੱਤੇ, 25-27 ਬੰਦਿਆਂ ਦੇ ਉੱਤੇ ਬਾਈ ਨੇਮ ਪਰਚੇ ਦਰਜ ਕਰਕੇ ਇਰਾਦਾ ਕਤਲ ਦੀ ਧਾਰਾ ਜੋੜਤੀ ਉਹ 'ਚ, ਜਿਹੜਾ ਕਹਿੰਦਾ ਕਿ ਮੈਂ ਕਿਸਾਨਾਂ ਨਾਲ ਆ। ਇਹ ਕਿਹਦੇ ਕਹਿਣ ਤੇ ਹੋਇਆ ਬਾਈ?
ਕੁਲਗੜੀ ਥਾਣਾ, ਜ਼ਿਲ੍ਹਾ ਫਿਰੋਜ਼ਪੁਰ, ਪੰਜਾਬ ਸਰਕਾਰ, ਪੰਜਾਬ ਪੁਲਿਸ ਕਿਸਾਨਾਂ ਦੇ ਉੱਤੇ ਇਰਾਦਾ ਕਤਲ ਦੀ ਧਾਰਾ ਲਾ ਕੇ ਉਹਨਾਂ ਨੇ ਵਾਰੰਟ ਕੱਢ ਤੇ ਜਾਰੀ ਕਰਾਤੀ। ਇਹ ਕਹਿੰਦਾ ਮੈਂ ਕਿਸਾਨਾਂ ਨਾਲ ਆ, ਇਹ ਦਿੱਲੀ ਨਾਲ ਆ ਬਾਈ, ਇਹ ਉਹਨਾਂ ਨਾਲ ਆ, ਉਹ ਜੋ ਕਹਿਣਗੇ ਇਹ ਉਵੇਂ ਕਰੂਗਾ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਹੈ ਮੇਰਾ ਵੀਰ ਕਿ ਜਾਗੋ ਯਾਰ, ਜਾਗੋ ਮੇਰਾ ਵੀਰ, ਇਸ ਨੀਂਦ ਤੋਂ ਸਮਝੋ ਯਾਰ, ਤੁਹਾਡਾ ਪਤਾ ਨਹੀਂ ਕੀ ਕੁਛ ਲੁੱਟਿਆ ਤੇ ਬਰਬਾਦ ਹੋ ਰਿਹਾ, ਤੁਹਾਡੀਆਂ ਨਸਲਾਂ ਨੇ ਤਬਾਹ ਹੋ ਜਾਣਾ ਬਾਈ। ਇੱਥੇ ਇਹ ਪੰਜਾਬ ਇਹਨਾਂ ਨੇ ਰਹਿਣ ਜੋਗਾ ਛੱਡਣਾ ਨਹੀਂ ਓਏ, ਨਾ ਤੁਹਾਡੇ ਪਾਣੀ, ਨਾ ਤੁਹਾਡੀ ਧਰਤੀ, ਕੁਛ ਨਹੀਂ ਤੁਹਾਡਾ ਛੱਡਣਾ ਯਾਰ। ਸੋਚੋ ਯਾਰ, ਗੌਰ ਕਰੋ, ਕਿਹੜੇ ਯਾਰ ਖੁਸ਼ੀਆਂ, ਕਿਹੜੇ ਚਾਵਾਂ 'ਚ ਭੱਜੇ ਫਿਰਦੇ ਆ ਯਾਰ ਅਸੀਂ, ਫੂੰ ਫੂੰ ਕਰਦੇ ਯਾਰ, ਕਮਾਲ ਹੋ ਗਈ ਯਾਰ। ਤੁਹਾਡਾ ਕੀ ਕੀ ਕੁਛ ਨੁਕਸਾਨ ਹੋ ਰਿਹਾ ਪੰਜਾਬ ਦਾ ਯਾਰ। ਹੱਥ ਬਣਾ ਲਓ, ਰੱਬ ਦਾ ਵਾਸਤਾ, ਉਹ ਮੀਡੀਆ ਵਾਲਿਓ ਓਏ, ਇੱਕ ਘਰ ਤਾਂ ਕਦੇ ਡੈਣ ਵੀ ਛੱਡ ਦਿੰਦੀ ਆ ਓਏ, ਆਪਦੇ ਜ਼ਮੀਰ ਦੀ ਕਦੇ ਆਵਾਜ਼ ਸੁਣ ਲਿਓ, ਕਦੇ ਪ੍ਰਮਾਤਮਾ ਦੇ ਘਰ ਕਰਿਆ ਦੇਰ ਹੈ ਹਨੇਰ ਨਹੀਂ, ਉਹਦਾ ਕੁੰਡਾ ਵੀ ਤੁਹਾਡੇ ਉੱਤੇ, ਉਹਦਾ ਵੀ ਜਿੱਦੇ ਇਨਸਾਫ ਹੋਣਾ, ਉਹਨੇ ਵੀ ਤੁਹਾਨੂੰ ਇਹ ਲਾਹਨਤਾਂ ਹੀ ਪੈਣੀਆਂ, ਤੁਹਾਨੂੰ ਆਪਣੀ ਜ਼ਮੀਰ ਨੇ ਲਾਹਨਤਾਂ ਪਾਉਣੀਆਂ ਜੇ ਮਾੜੀ ਮੋਟੀ ਜਾਗਦੀ ਹੋਈ ਤਾਂ ਹੈ ਹੋਈ ਅੰਦਰ ਮਾੜੀ ਮੋਟੀ ਆਤਮਾ ਤੁਹਾਡੇ ਯਾਰ। ਇਹ ਐਡੇ ਮੁੱਦੇ, ਇੰਨੇ ਗੰਭੀਰ ਹਾਲਾਤ ਬਣੇ ਪਏ ਨੇ ਪੰਜਾਬ ਦੇ, ਇਹ ਬਰਬਾਦੀ ਕਰ ਰਹੇ ਆ ਪੰਜਾਬ ਦੀ, ਸਰਕਾਰੀ ਜਾਇਦਾਦਾਂ ਵੇਚ ਕੇ ਲੁੱਟ ਕੇ ਦਿੱਲੀ ਨੂੰ ਪੈਸਾ ਭੇਜਿਆ ਰਿਹਾ ਤੇ ਜੋ ਨੀਤੀਆਂ ਪਾਲਿਸੀਆਂ ਸੈਂਟਰ ਚਾਹੁੰਦਾ ਪੰਜਾਬ ਨੂੰ ਖਤਮ ਕਰਨ ਦੇ ਲਈ, ਉਹ ਸਾਰੀਆਂ ਭਗਵੰਤ ਮਾਨ ਲਾਗੂ ਕਰੀ ਜਾਂਦਾ। ਸਿੱਖਿਆ ਨੀਤੀ ਆ, ਰਾਜਧਾਨੀ ਵਾਲੀ ਗੱਲ ਆ, ਪਾਣੀ ਦੀ ਗੱਲ ਆ, ਡੈਮਾਂ ਦੀ ਗੱਲ ਆ। ਯਾਰ ਤੁਸੀਂ ਇੱਕ ਬਾਈ ਕਹਿੰਦਾ ਦਰਿਆਵਾਂ ਬਾਰੇ ਦੱਸੋ, ਉਹ ਦਰਿਆ ਬਾਈ ਸਾਰੇ ਕਹਿੰਦੇ ਜੋੜਨੇ ਆ, ਸੈਂਟਰ ਦਾ ਫਰਮਾਨ ਆ ਵੀ ਦਰਿਆ ਸਾਰੇ ਇਕੱਠੇ ਕਰ ਦੇਣੇ ਆ, ਜੋੜ ਦੇਣੇ ਆ ਦਰਿਆ ਸਾਰੇ, ਸਾਰੇ ਭਾਰਤ ਦੇ ਦਰਿਆ। ਜੇ ਸਾਰੇ ਭਾਰਤ ਦੇ ਦਰਿਆ ਜੁੜ ਗਏ, ਪੰਜਾਬ ਦੇ ਪੱਲੇ ਪਾਣੀ ਕਿੱਥੋਂ ਰਹਿ ਜਾਊਗਾ? ਡੈਡਲਾਈਨ ਆ ਪੰਜਾਬ ਕੋਲੇ 2039 ਦੀ ਕਿ ਤੁਹਾਡਾ 39 ਤੱਕ ਜਾਂਦੇ ਜਾਂਦੇ ਧਰਤੀ ਹੇਠੋਂ ਪਾਣੀ ਖਤਮ ਹੈ। ਤੁਸੀਂ ਇੱਥੇ ਪੀਣ ਵਾਲੇ ਪਾਣੀ ਨੂੰ ਵੀ ਤੁਹਾਡੀਆਂ ਨਸਲਾਂ ਨੇ ਤਰਸਣਾ, ਤੜਫਣਾ ਤੜਫਣਾ, ਇੱਥੇ ਮਰਨਾ ਪਾਣੀ ਤੋਂ ਬਿਨਾਂ। ਉਹ ਕਮਲਿਓ ਲੋਕੋ, ਉਹ ਅਸੀਂ ਜਵਾਕਾਂ ਖਾਤਰ ਤਾਂ ਹਰ ਬੰਦਾ ਤੁਰਿਆ ਫਿਰਦਾ, ਦਿਨ ਰਾਤ ਧੰਦ ਪਿੱਟਦਾ, ਕਮਾਈ ਕਰਦਾ, ਤੇ ਜੇ ਭਾਈ ਜੇ ਪਾਣੀ ਨਾ ਬਚਿਆ ਤੇ ਉੱਥੇ ਤੁਹਾਡੇ ਪੱਲੇ ਕੀ ਰਹਿ ਜਾਣਾ? ਫੱਕੇ ਮਾਰੋਗੇ ਰੇਤੇ ਦੇ, ਬੰਜਰ ਹੋਈ ਧਰਤੀ ਦੇ। ਸੋਚੋ, ਗੌਰ ਕਰੋ। ਆ ਦਰਿਆਵਾਂ ਤੁਹਾਡੇ ਜ਼ਹਿਰ ਪਾਤੀ, ਤੈਨੂੰ ਇਕੱਠ ਰੱਖਿਆ, ਉੱਥੇ ਨਹੀਂ ਆਪਾਂ ਪਹੁੰਚੇ, ਆਪਾਂ ਨੂੰ ਕੀ ਲੋੜ ਆ? ਸੋ ਮੇਰਾ ਵੀਰੇ, ਇਹ ਮੇਰੇ ਮੁੱਦੇ ਸੀਗੇ ਜਿਹੜੇ ਮੈਂ ਤੁਹਾਡੇ ਰੱਖੇ ਆ ਵੀ BC centre ਨੇ ਆਪਣਾ ਤੈਅ ਕਰਤਾ, ਸੈਨੇਟ ਦੀਆਂ ਚੋਣਾਂ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸੈਨੇਟ ਦੀਆਂ ਚੋਣਾਂ ਹੀ ਨਹੀਂ ਹੋ ਰਹੀਆਂ, ਉਹ ਤਾਂ ਖੋਹ ਲਈ ਅਗਲੇ ਨੇ, ਰਾਜਧਾਨੀ ਖੋਹ ਲੈਣੀ ਅਗਲੇ ਨੇ, ਗੱਲ ਹੀ ਖਤਮ ਹੈ, ਤੇ ਵੱਖਰੀ ਸਟੇਟ ਬਣਾ ਦੀ ਅਗਲੇ ਕਹਿੰਦੇ ਠੀਕ ਹੈ। ਅੱਜ ਚੰਡੀਗੜ੍ਹ ਦੇ ਵਿੱਚ ਪੰਜਾਬੀ ਕਿੰਨੇ ਕੁ ਰਹਿ ਗਏ? ਲਿਆ ਲਿਆ ਦੂਜੇ ਵਸਾਤੇ ਅਗਲਿਆਂ ਨੇ। ਇਹੀ ਤਾਂ ਹੀ ਰੌਲਾ ਪਾਉਂਦੇ ਆ ਵੀ ਜੇ ਹਿਮਾਚਲ ਦਾ, ਉੱਤਰਾਖੰਡ ਦਾ, ਕੇਰਲਾ ਦਾ, ਮਹਾਰਾਸ਼ਟਰ ਦਾ, ਹੋਰ ਸੂਬਿਆਂ ਦੇ ਕਾਨੂੰਨ ਨੇ, ਉੱਥੇ ਤੁਸੀਂ ਜ਼ਮੀਨ ਨਹੀਂ ਲੈ ਸਕਦੇ, ਸਰਕਾਰੀ ਨੌਕਰੀ ਨਹੀਂ ਲੈ ਸਕਦੇ, ਪੰਜਾਬ ਦੇ ਵਿੱਚ ਕਿਉਂ ਨਹੀਂ ਲਾਗੂ ਹੁੰਦਾ?
ਸੁਣ ਲਿਆ ਕਰੋ ਚੁਟਕਲੇ ਜਿੰਨੇ ਮਰਜ਼ੀ। ਅੱਜ ਸੁਣਾਈ ਜਾਂਦਾ ਇੱਕ, ਮੈਂ ਜੀ ਬਿਸਕੁਟਾਂ ਦਾ ਪੀਪਾ ਲਿਆਂਦਾ ਜੀ, ਮੇਰੀ ਬੇਬੇ ਨੂੰ ਨਾ ਕਹਿੰਦਾ ਗੱਲ ਸੁਣਾ, ਮੈਂ ਕਿੱਸਾ ਸੁਣਾਉਣਾ ਬਚਪਨ ਦਾ। ਬਿਸਕੁਟਾਂ ਦਾ ਪੀਪਾ ਲਿਆਂਦਾ, ਅਸੀਂ ਬਿਸਕੁਟ ਚੋਰੀਓਂ ਖਾ ਕੇ। ਲੈ ਯਾਰ, ਇਹ ਮੁੱਦੇ ਆ ਯਾਰ ਪੰਜਾਬ ਦੇ। ਕਦੇ ਬਾਂਦਰ ਦੀ ਕਹਾਣੀ ਤੋਰ ਲਈ, ਕਦੇ ਰਿੱਛ ਦੀ ਤੋਰ ਲਈ, ਕਦੇ ਬਿਸਕੁਟਾਂ ਦੀ ਤੋਰ ਲਈ, ਕਦੇ ਕਹਿੰਦਾ ਮੈਂ ਮੱਛਰਦਾਨੀ ਲਾ ਕੇ ਪੈਂਦਾ ਸੀ, ਕਦੇ ਕਹਿੰਦਾ ਮੈਂ ਪੀਟਰ ਚਲਾਉਂਦਾ ਸੀ। ਯਾਰ ਹੱਦ ਹੋ ਗਈ। ਆਹ ਜਿਹੜੇ ਮੁੱਦਿਆਂ ਤੇ ਗੱਲ ਕਰ ਯਾਰ, ਆਹ ਮੁੱਦੇ ਨੇ ਪੰਜਾਬ ਦੇ। ਰੋਜ਼ ਪੰਜਾਬ ਦੇ ਜਿਹੜਾ ਆਪਾਂ ਫੈਡਰਲ ਢਾਂਚੇ ਦੀ ਗੱਲ ਕਰਦੇ ਹਾਂ, ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਹਾਂ, ਕਿਵੇਂ ਸੈਂਟਰ ਸਾਰੇ ਅਧਿਕਾਰ ਸੂਬਿਆਂ ਕੋਲੋਂ ਖੋਹ ਰਿਹਾ। ਬੰਗਾਲ ਵਾਲੇ ਬੋਲਦੇ ਆ, ਤਾਮਿਲਨਾਡੂ ਵਾਲੇ ਬੋਲਦੇ ਆ, ਕਰਨਾਟਕਾ ਵਾਲੇ ਬੋਲਦੇ ਆ, ਆਂਧਰਾ ਵਾਲੇ ਬੋਲਦੇ ਆ, ਕੇਰਲਾ ਵਾਲੇ ਬੋਲਦੇ ਆ। ਸਭ ਤੋਂ ਲੜਨ ਮਰਨ ਵਾਲਾ ਮੰਨਿਆ ਗਿਆ ਪੰਜਾਬ। ਆਪਣੇ ਹੱਕਾਂ ਦੀ ਖਾਤਰ ਜੇਲ੍ਹ ਭਰੋ ਅੰਦੋਲਨ ਕੀਤੇ ਪੰਜਾਬੀਆਂ ਨੇ, ਆਪਣੇ ਹੱਕਾਂ ਦੀ ਖਾਤਰ ਕੁਰਬਾਨੀਆਂ ਕੀਤੀਆਂ, ਫਾਂਸੀਆਂ ਤੇ ਚੜ੍ਹ ਗਏ ਪੰਜਾਬੀ। ਅੱਜ ਉਹ ਪੰਜਾਬ ਚੁੱਪ ਆ, ਅੱਜ ਉਹ ਪੰਜਾਬ ਗੂੰਗਾ ਬੌਲਾ ਹੋ ਗਿਆ, ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਕੀ ਹੋ ਰਿਹਾ। ਇੱਕ ਬਾਈ ਕਹਿੰਦਾ ਪੰਜਾਬੀ ਇਕਜੁੱਟ ਨਹੀਂ ਹੁੰਦੇ। ਇਕਜੁੱਟ ਤਾਂ ਇਹ ਹੋ ਜਾਣਗੇ, ਇਕਜੁੱਟ ਤਾਂ ਕੋਈ ਗੱਲ, ਛਿੱਤਰ ਛੁੱਤਰ ਖਾ ਕੇ ਹੋਰ ਹੋ ਜਾਣਗੇ। ਪਰ ਮੇਰਾ ਮਸਲਾ ਇੰਨਾ ਹੀ ਆ ਵੀ ਸਾਨੂੰ ਸਮਝ ਹੋਣੀ ਚਾਹੀਦੀ ਹੈ ਯਾਰ, ਸਮਝ ਹੋਣੀ ਚਾਹੀਦੀ ਮਸਲਾ ਹੋ ਕੀ ਰਿਹਾ ਸਾਡੇ ਨਾਲ। ਹੁਣ ਮੈਂ ਨਹਿਰਾਂ ਦੀ ਗੱਲ ਕਰਦਾ ਸੀ, ਪੱਕੀਆਂ ਨਾ ਹੋਣ ਦਿਓ, ਥੱਲਾ ਤਲਾ ਨਾ ਪੱਕਾ ਹੋਣ ਦਿਓ, ਪਾਣੀ ਨਹੀਂ ਥੱਲੇ ਜਾਣਾ, ਉਹਦੇ 'ਚ ਮੇਰਾ ਵਿਰੋਧ ਕਰੀ ਜਾਣਗੇ, ਲੈ ਇਹ ਊਈਂ ਰੌਲਾ ਪਾਉਣਾ, ਨਹਿਰਾਂ ਪੱਕੀਆਂ ਹੋਣ ਨਾਲ ਕੀ ਹੋ ਜਾਊਗਾ? ਦੱਸ ਕਿਹਦੇ ਕਿਹਦੇ ਨਾਲ ਮੈਂ ਮੱਥਾ ਮਾਰਾਂ ਵੀ ਨਹਿਰਾਂ ਪੱਕੀਆਂ ਹੋਣ ਨਾਲ ਭਲੇ ਮਾਨਸੋ ਥੱਲੇ ਪਾਣੀ ਜਾਣਾ ਹਟ ਜੂਗਾ, ਆਲੇ ਦੁਆਲੇ ਖੜੇ ਦਰਖਤ ਸੁੱਕ ਜਾਣਗੇ, ਥੱਲੇ ਪਾਣੀ ਜਿਹੜਾ ਜਾਂਦਾ ਪਾਣੀ ਦਾ ਪੱਧਰ ਉੱਥੇ ਨੀਵਾਂ ਹੋ ਜਾਊਗਾ, ਉੱਥੇ ਪਾਣੀ ਕਈ ਥਾਵਾਂ ਤੇ ਖਾਰਾ, ਉਹ ਪਾਣੀ ਖਾਰਾ ਤਾਹਾਂ ਹੋ ਜਾਊਗਾ, ਮਿੱਠਾ ਪਾਣੀ ਖਤਮ ਹੋ ਜਾਊਗਾ ਉੱਥੇ। ਇਹ ਤਾਂ ਇਹ ਸਾਰੀ ਦਰਿਆਵਾਂ ਨੂੰ ਜੋੜਨ ਦੀ ਪ੍ਰਕਿਰਿਆ ਕਰਕੇ ਸੈਂਟਰ ਤੇ ਵਰਲਡ ਬੈਂਕ ਪੈਸਾ ਇਕੱਠਾ ਕਰਕੇ ਤੁਹਾਡੀਆਂ ਨਹਿਰਾਂ ਪੱਕੀਆਂ ਕਰ ਰਹੇ, ਆਪਾਂ ਚੁੱਪ ਆ ਉੱਥੇ ਵੀ। ਸੋ ਜਰੂਰ ਮੇਰਾ ਵੀ ਟਿੱਪਣੀ ਕਰਕੇ ਦੱਸਿਓ ਵੀ ਕਿਹਨੂੰ ਕਿਹਨੂੰ ਦਰਿਆ ਜੋੜਨ ਵਾਲੀ ਖਬਰ ਬਾਰੇ ਪਤਾ ਸੀ, ਕਿਹਨੂੰ ਕਿਹਨੂੰ ਵੀਸੀ ਸੈਂਟਰ ਲਾ ਰਿਹਾ, ਵਾਈਸ ਚਾਂਸਲਰ ਯੂਨੀਵਰਸਿਟੀਆਂ ਦੇ ਕਿਵੇਂ ਲਾ ਰਿਹਾ, ਕਾਰਖਾਨੇਦਾਰ ਇੰਡਸਟਰੀਅਲ ਨੂੰ ਲਾਉਣਾ, ਕਿਸੇ ਵੀ ਮਾਲਕ ਪੂੰਜੀਪਤੀ ਨੂੰ ਲਾਉਣਾ, ਪ੍ਰੋਫੈਸਰ ਜਿਹੜਾ ਫੰਡ ਰੇਜ ਕਰੂ ਉਹਨੂੰ ਲਾ ਦੇਣਾ, ਉੱਥੋਂ ਸਾਹਿਤ ਨੂੰ, ਉੱਥੋਂ ਇਤਿਹਾਸ ਨੂੰ ਕਿਵੇਂ ਮਲੀਆਮੇਟ ਕਰਨਾ, ਕਿਵੇਂ ਤੁਹਾਡੇ ਦਿਮਾਗਾਂ ਨੂੰ ਕੰਟਰੋਲ ਕਰਨਾ ਸਿੱਖਿਆ ਰਾਹੀਂ, ਕਿਹਨੂੰ ਕਿਹਨੂੰ ਇਹ ਖਬਰਾਂ ਪੜ੍ਹੀਆਂ ਨੇ। ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਚੀਫ ਸੈਕਟਰੀ ਦੀ ਪੋਸਟ ਕ੍ਰੀਏਟ ਕਰਤੀ ਸੈਂਟਰ ਨੇ, ਕੇਂਦਰ ਨੇ ਆਪਣੇ ਰੂਲ ਲਾਗੂ ਕਰਤੇ ਚੰਡੀਗੜ੍ਹ ਦੇ ਵਿੱਚ, ਯੂਨੀਵਰਸਿਟੀ ਦੇ ਸੈਂਟਰ ਦੀਆਂ ਚੋਣਾਂ, ਸੈਂਟਰ ਦੀਆਂ ਚੋਣਾਂ ਨਹੀਂ ਹੋ ਰਹੀਆਂ। ਕਿੰਨਾ ਕਿੰਨਾ ਬੰਦਿਆਂ ਨੂੰ ਇਹ ਖਬਰਾਂ ਬਾਰੇ ਪਤਾ ਸੀ, ਦੱਸਿਓ ਲਾਜ਼ਮੀ, ਦੱਸਿਓ ਯਾਰ। ਹੁਣ ਉਹ ਵੀ ਦੱਸ ਦਿਓ ਵੀ ਸਾਨੂੰ ਕੁੱਲੜ ਪੀਜੇ ਬਾਰੇ ਪਤਾ, ਉਹ ਜਿਹੜਾ ਨੰਗੇ ਜੋੜੇ ਆ, ਲੁੱਚਾ ਜੋੜਾ, ਉਹਦੇ ਬਾਰੇ ਪਤਾ ਸਾਨੂੰ, ਕੋਈ ਹੋਰ ਪਤਾ ਨਹੀਂ ਕੀ ਊਟ ਪਟਾਂਗ ਬਾਰੇ ਤਾਂ ਸਾਨੂੰ ਬਹੁਤ ਕੁਝ ਪਤਾ। ਚੰਗੀਆਂ ਖਬਰਾਂ ਨਾ ਹੀ ਸਾਂਝੀਆਂ ਕਰਨੀਆਂ, ਨਾ ਹੀ ਸੁਣਨੀਆਂ। ਉਹ ਐਵੇਂ ਕਈ ਤਾਂ ਸੋਚਦੇ ਹੋਣਗੇ ਪਤਾ ਨਹੀਂ ਕਿੱਥੇ ਕਿਹੜੀ ਗਰਾਰੀ ਪਾ ਕੇ ਬਹਿ ਗਿਆ, ਪਤਾ ਨਹੀਂ ਕੀ ਭਕਾਈ ਮਰੀ ਜਾਂਦਾ ਯਾਰ, ਕਿਹੜਾ ਬੀਸੀ ਕੌਣ ਹੁੰਦਾ, ਬੀਸੀ ਕਹਿੰਦਾ ਬੀਸੀ ਨਹੀਂ ਪਤਾ ਨਾ ਬੀਸੀ ਕੌਣ ਹੁੰਦਾ।
ਜਿੰਦ ਕੱਢ ਮਿਸਤਰੀ ਲਿਖਦਾ, ਕਹਿੰਦਾ ਬਾਈ ਦੋ ਸ਼ਬਦ ਅੱਖਾਂ ਮੀਚੀਆਂ ਲਈ, ਅੱਖਾਂ ਤਾਂ ਸਾਰੇ ਹੀ ਮੀਚੇ ਫਿਰਦੇ, ਬੌਲੇ ਜਿਹੇ ਤਾਂ ਹੋਏ ਪਏ ਆ ਯਾਰ। ਲੱਗਦਾ ਵੀ ਪੰਜਾਬੀਆਂ ਦੇ ਚਿਹਰਿਆਂ ਤੇ ਰੌਣਕ ਆ, ਹਾਸੇ ਆ, ਖੇੜੇ ਆ, ਖੁਸ਼ੀਆਂ ਨੇ, ਹੈਗਾ ਲੱਗਦਾ। ਦੇਖਿਆ ਪੰਜਾਬੀ ਉਵੇਂ ਵੀ ਚਿਹਰੇ ਦਗਦਾ ਕਰਦੇ ਆ ਤੇ ਉਹ ਆਉਂਦਾ ਪੰਜਾਬੀ ਮਸ਼ਹਿਰਾਂ ਨੂੰ ਮੈਂ ਤੱਤਾ ਤਾ ਤੂੰ ਤੇ ਲੱਗਦਾ ਵੀ ਉਹ ਜਵਾਨ ਆਉਂਦਾ। ਦੇਖਿਆ ਐ ਮੋਢੇ ਢਲਕੇ ਸੱਟੇ ਹੋਏ, ਮੂੰਹ ਢਲਕੇ ਹੋਏ, ਰੌਣਕ ਹੀ ਹੈ ਨਹੀਂ। ਮੈਂ ਕਹਿੰਦਾ ਹੁੰਦਾ ਆਥਣੇ ਜਿਹਦਾ ਮਰਜ਼ੀ ਕੁੰਡਾ ਖੜਕਾ ਲਓ, ਪੈਗ ਲਾਏ ਵਾਲਾ ਹੀ ਮਿਲਦਾ। ਦਾਰੂ ਪੀਤੇ ਬਿਨਾਂ ਨੀਂਦ ਨਹੀਂ ਆਉਂਦੀ ਸਾਨੂੰ, ਜਾਂ ਗੋਲੀਆਂ ਲੈ ਕੇ ਨੀਂਦ ਆਉਂਦੀ ਆ, ਦਾਰੂ ਪੀ ਕੇ ਨੀਂਦ ਆਉਂਦੀ ਆ, ਆਉਣੀ ਆ ਭਾਈ। ਮੈਂ ਪਰਸੋਂ ਦੀ ਗੱਲ ਆ, ਮੈਂ ਇੱਕ ਜਾਗੋ ਤੇ ਗਿਆ, ਮੁੰਡਿਆਂ ਨੇ ਕਦੇ ਡੀਜੇ ਰੂਜੇ ਨਹੀਂ ਲਾਇਆ। ਮੈਂ ਪੁੱਛਿਆ, ਮੈਂ ਠੰਡੀ ਜਿਹੀ ਜਾਗੋ ਆ, ਕਹਿੰਦਾ ਬਾਈ ਇੱਥੇ ਗੁਆਂਢੀਆਂ ਦਾ ਮੁੰਡਾ ਮਰ ਗਿਆ 18 ਸਾਲ ਦਾ। ਮੈਂ ਕੀ ਗੱਲ ਹੋ ਗਈ? ਕਹਿੰਦਾ ਯਾਰ ਦੋ ਭੈਣ ਭਰਾ ਸੀ, ਪਿਓ ਨੇ 1.5 ਕਿੱਲਾ ਜ਼ਮੀਨ ਵੇਚ ਕੇ, 2 ਕਿੱਲੇ ਜ਼ਮੀਨ ਸੀ, 1.5 ਕਿੱਲਾ ਵੇਚ ਕੇ ਕੁੜੀ ਬਾਹਰ ਤੋਰਤੀ, ਬਾਹਰ ਕੁੜੀ ਨੂੰ ਕੰਮ ਕੁੰਮ ਨਹੀਂ ਮਿਲਿਆ ਤੇ ਕੁੜੀ ਵਾਪਸ ਮੁੜ ਆਈ ਤੇ ਮੁੰਡਾ ਸਦਮੇ 'ਚ ਦਾਰੂ ਪੀ ਕੇ ਸਪਰੇਅ ਪੀ ਕੇ ਮਰ ਗਿਆ। ਲੈ ਭੇਡ ਚਾਲ ਸਾਡੀ ਜਿਉਂ ਪਤੰਦਰੋਂ ਲੱਗਦੇ ਆ ਬਾਹਰ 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 ਵੇਚ ਵੇਚ ਜ਼ਮੀਨਾਂ। ਉਹ ਇੱਥੇ ਕੰਮ ਦਾ ਘਾਟਾ ਹੈ, ਜਿਹਨੇ ਹੱਥੀਂ ਕਿਰਤ ਕਰਨੀ ਹੈ ਇੱਥੇ ਚਾਹੇ ਸੋਨੇ ਦੀਆਂ ਕੰਧਾਂ ਕੱਢ ਲਓ ਤੁਸੀਂ, ਇੱਥੇ ਡੱਕਾ ਨਹੀਂ ਤੋੜ ਕੇ ਰਾਜੀ, ਉੱਥੇ ਟੱਟੀਆਂ ਸਾਫ਼ ਕਰੀ ਜਾਂਦੇ ਲੋਕਾਂ ਦੀਆਂ, ਉੱਥੇ ਉਹ ਵੀ ਤਿਆਰ ਹੋ ਜਾਂਦੇ ਹੋ। ਦੁਨੀਆ ਭਰ ਦੇ ਲੋਕ ਇੱਧਰ ਨੂੰ ਤੁਰੇ ਆਉਂਦੇ ਵੀ ਪੰਜਾਬ ਦੀਆਂ ਜ਼ਮੀਨਾਂ ਕਿਵੇਂ ਖੋਹਣੀਆਂ ਦੱਬਣੀਆਂ, ਅਸੀਂ ਵੇਚ ਵੇਚ ਕੇ ਭੱਜੀ ਜਾਂਦੇ ਹਾਂ। ਤੁਸੀਂ ਨਾ ਉੱਧਰ ਦੇ ਨਾ ਇੱਧਰ ਦੇ, ਨਾ ਘਰ ਦੇ ਨਾ ਘਾਟ ਦੇ, ਤੁਹਾਡੇ ਨਾਲ ਬੁਰਾ ਹਾਲ ਹੋਣਾ ਜਿਹੜੇ ਭੱਜੀ ਜਾਂਦੇ ਆ ਬਾਹਰ। ਦੇਖੋ ਦੇਖ ਕੱਲੀਆਂ ਕੁੜੀਆਂ ਭਜਾਈ ਜਾਂਦੇ ਹੋ। ਇੱਕ ਬਾਈ ਕਹਿੰਦਾ ਬਾਈ ਟੈਂਪੂਆਂ ਨੂੰ, ਹਾਂ ਟੈਂਪੂਆਂ ਨੂੰ ਸਹੀ ਗੱਲ ਆ, ਟੈਂਪੂਆਂ ਨੂੰ ਦੇਖਣ ਜੋਗ ਰਿਹਾ। ਮੈਂ ਤਾਂ ਹੈਰਾਨ ਆ, ਟੈਂਪੂਆਂ ਦੇ ਲੱਖਾਂ ਹੀ ਫਾਲੋਅਰ ਬਣੇ ਪਏ ਆ, ਉਹਨਾਂ ਨੂੰ ਹਜ਼ਾਰਾਂ ਦੀ ਗਿਣਤੀ ਸਾਂਝਾ ਕਰਦੇ ਆ ਟੈਂਪੂਆਂ ਦੀਆਂ ਵੀਡੀਓ ਨੂੰ ਇਹ, ਤੇ ਬਸ ਉਹ ਉੱਥੇ ਦੇਖੀ ਜਾਂਦਾ ਤਮਾਸ਼ਾ। ਉਹ ਟੈਂਪੂ ਵੀ ਫਿਰ ਮੂਹਰੇ ਤੁਹਾਨੂੰ ਇਹ ਨਖਰੇ ਕਰ ਕਰਕੇ ਦਿਖਾਈ ਜਾਂਦੇ ਆ। ਟੈਂਪੂਆਂ ਨੂੰ ਹੀਰੋ ਬਣਾਇਆ ਜਾ ਰਿਹਾ, ਜਵਾਕਾਂ ਦੇ ਕੀ ਅਸਰ ਪਊਗਾ ਟੈਂਪੂਆਂ ਦਾ ਇਹਨਾਂ ਗੱਲਾਂ ਨਾਲ? ਤੁਹਾਡੇ ਜਵਾਕ ਵੀ ਤਾਂ ਟੈਂਪੂਆਂ ਨੂੰ ਦੇਖਦੇ ਆ, ਵੀਡੀਓ ਸਾਂਝੀਆਂ ਕਰਦੇ ਹੋ, ਹੱਲਾਸ਼ੇਰੀ ਦਿੰਦੇ ਵੀਡੀਓ ਸਾਂਝੀ ਕਰਕੇ। ਆ ਹੋਰ ਸੁਣ ਲਓ, ਕੱਲ੍ਹ ਪਰਸੋਂ ਦੀ ਗੱਲ ਆ, ਅੱਜ ਮੈਂ ਇਹ ਚੇਤੇ ਆ ਗਈ ਮੇਰੇ, ਉਹ ਜਿਹੜੀ ਆਪਣੀ ਹੈਗੀ ਕਲਾਕਾਰ ਕੁੜੀ ਨੀਰੂ ਬਾਜਵਾ, ਨੀਰੂ ਬਾਜਵਾ ਫਿਲਮਾਂ 'ਚ ਵੀ ਆਉਂਦੀ ਹੈ। ਨੀਰੂ ਬਾਜਵਾ ਪਤਾ ਨਹੀਂ ਉਹਦੇ ਘਰ ਵਾਲਾ ਬੈਠਾ ਹੋਣਾ ਨਾਲ, ਅੰਗਰੇਜ਼ੀ ਗੀਤ ਚੱਲੇ ਗੱਡੀ 'ਚ, ਅੰਗਰੇਜ਼ੀ ਗੀਤ 'ਤੇ ਉਹ ਆਪਣੇ ਆਪ ਨੂੰ ਜੋ ਐਕਟਿੰਗ ਜੀ ਕਰਦੇ ਹੁੰਦੇ ਉਹ ਕਰੀ ਜਾਵੇ। ਉਹਦੇ ਮੈਂ ਕਾਫੀ ਵੀਡੀਓ ਇਹੋ ਜਿਹੀਆਂ ਦੇਖੀਆਂ, ਉਹਦੇ ਬੱਚੀਆਂ ਨੇ ਦੋ ਤਿੰਨ ਮਤਲਬ ਦਾ ਬੇਟੀਆਂ ਉਹਦੇ ਕੁੜੀਆਂ ਨੇ, ਉਹ ਆਪਣੀਆਂ ਕੁੜੀਆਂ ਨਾਲ ਨਾ ਹਿੰਦੀ 'ਚ ਗੱਲ ਕਰੂਗੀ ਜਾਂ ਅੰਗਰੇਜ਼ੀ 'ਚ ਗੱਲ ਕਰੂਗੀ, ਅੰਗਰੇਜ਼ੀ 'ਚ ਅੰਗਰੇਜ਼ੀ ਗੀਤਾਂ 'ਤੇ ਡਾਂਸ ਕਰੂਗੀ, ਤੇ ਕਮਾਈ ਕਰਦੀ ਆ ਪੰਜਾਬੀ ਫਿਲਮਾਂ ਤੋਂ।
ਫਿਰ ਉੱਥੇ ਹਾਲੀਵੁੱਡ ਵਗ ਜਾ, ਅੰਗਰੇਜ਼ੀ ਫਿਲਮਾਂ ਉੱਥੇ ਬਣਾ ਲਿਆ ਕਰ ਭਾਈ, ਜਾਂ ਇੱਧਰ ਬੰਬੇ ਵਗ ਜਾ, ਉੱਥੇ ਹਿੰਦੀ ਫਿਲਮਾਂ ਬਣਾ ਲਿਆ ਕਰ। ਉਦੋਂ ਪੰਜਾਬੀ ਫਿਲਮਾਂ 'ਚ ਪੂਰੀ ਠੇਠ ਪੰਜਾਬੀ, ਇਹ ਅਸਰ ਪੈਂਦਾ ਭਾਈ ਲੋਕਾਂ ਤੇ। ਆ ਜਿਹੜੇ ਲੋਕ ਤੁਹਾਡੇ ਮਗਰ ਲੱਗਦੇ ਆ ਨਾ, ਗਾਉਣ ਵਾਲਿਆਂ ਦੇ, ਕਲਾਕਾਰਾਂ ਦੇ, ਫਿਲਮਾਂ ਵਾਲਿਆਂ ਦੇ, ਉਹਨਾਂ ਦੇ ਅਸਰ ਪੈਂਦਾ। ਸੋਨੂੰ ਦੇਖ ਦੇਖ ਕੇ ਉਹਨਾਂ ਦੇ ਜਵਾਕ ਗਾਹਾਂ ਹਿੰਦੀ ਤੇ ਅੰਗਰੇਜ਼ੀ ਬੋਲਦੇ ਆ। ਮੈਂ ਹਿੰਦੀ ਤੇ ਅੰਗਰੇਜ਼ੀ ਨੂੰ ਮਾੜਾ ਨਹੀਂ ਕਹਿੰਦਾ, ਇਹ ਕੋਈ ਬੋਲੀ ਜ਼ਬਾਨ ਕੋਈ ਮਾੜੀ ਨਹੀਂ ਹੁੰਦੀ, ਪਰ ਇਹ ਸੋਨੂੰ ਜਿਹੜੇ ਲੋਕ ਦੇਖਦੇ ਆ ਘੱਟੋ ਘੱਟ ਉਹਨਾਂ ਤੱਕ ਸੁਨੇਹਾ ਪਹੁੰਚਾਓ ਵੀ ਨਹੀਂ, ਕੋਈ ਗੱਲਬਾਤ ਕਰਨੀ ਹੈ, ਘਰ ਕਰਨੀ ਹੈ, ਕਿਤੇ ਬਾਹਰ ਕਰਨੀ ਹੈ, ਆਪਣੀ ਮਾਂ ਬੋਲੀ 'ਚ ਕਰੋ। ਇੱਕ ਬਾਈ ਕਹਿੰਦਾ ਮੁਹੱਲਾ ਕਲੀਨਿਕਾਂ ਦੇ ਵਿੱਚੋਂ ਫੋਟੋਆਂ ਲਾਤੀਆਂ ਸਤੌਜ ਵਾਲੇ ਦੀਆਂ। ਉਹ ਭਰਾਵਾ ਉਹਦਾ ਬਹੁਤ ਕੁਛ ਲਹਾਉਣਗੇ, ਉਹਨਾਂ ਨਾਂ ਹੀ ਬਦਲਾਤਾ ਮੁਹੱਲਾ ਕਲੀਨਿਕ ਦਾ ਨਾਂ। ਹੁਣ ਤੁਹਾਨੂੰ ਪਤਾ ਹੁਣ ਜਿਹੜਾ ਹੋਰ ਰੱਖਤਾ ਉਹਨਾਂ ਨੇ ਸੈਂਟਰ, ਕਹਿੰਦੇ ਆਹ ਨਾਂ ਰੱਖੋ ਜੇ ਪੈਸੇ ਲੈਣੇ ਆ ਹੈਲਥ ਨੂੰ, ਸਿਹਤ ਆਪਣਾ ਸਿਹਤ ਵਾਲਾ ਸਿਸਟਮ 'ਚ ਪੈਸੇ ਲੈਣੇ ਤਾਂ ਆਹ ਨਾਂ ਰੱਖੋ ਇਹਦੇ। ਇਹ ਤਾਂ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਚੰਡੀਗੜ੍ਹ ਗਿਆ, ਡੈਮ ਗਏ, ਪਾਣੀ ਗਏ, ਪੰਜਾਬ ਨੇ ਵੀ ਐਂ ਜਾ ਵੜਨਾ ਇੱਕ ਦਿਨ। ਹੌਲੀ ਹੌਲੀ ਆਪਣੀ ਗਿਣਤੀ ਘਟੀ ਜਾਂਦੀ ਹੈ। ਜਵਾਕ ਤਾਂ ਤੁਸੀਂ ਇੱਕ ਜੰਮਣ ਲੱਗ ਗਏ, ਜਿੱਥੇ ਮੁੰਡਾ ਹੋਗਾ ਉੱਥੇ ਬ੍ਰੇਕ ਮਾਰ ਦਿੰਦੇ ਆ ਵੀ ਗਾਹਾਂ ਜਵਾਕ ਨਹੀਂ ਲੈਣਾ। ਪਰ ਉਹ ਜਵਾਕ ਕਿੱਥੋਂ ਹੋਣਗੇ? ਖਾਣੇ ਦਾ ਮੋਮਸ ਆ ਤੁਸੀਂ, ਪੀਜੇ, ਮੋਮਸ ਆ, ਲੇਜ, ਬਰਗਰ, ਪੀਜੇ, ਕਿੱਥੋਂ ਜਵਾਕ ਹੋਣੇ ਆ? ਆਪਣੀ ਜਿਹੜੀ ਅਗਲੀ ਪੀੜ੍ਹੀ ਆ ਨਾ, ਜਿਹਨੂੰ ਅਸੀਂ ਆ ਗੰਦ ਖਵਾਈ ਜਾਂਦੇ, ਜ਼ਹਿਰ, ਫਾਸਟ ਫੂਡ, ਆਹ ਮੈਦੇ ਵਾਲਾ, ਇਹ ਅਗਲੀ ਪੀੜ੍ਹੀ ਤੋਂ ਜਵਾਕ ਨਹੀਂ ਪੈਦਾ ਹੋਣੇ। ਮੇਰੀ ਗੱਲ ਲਿਖ ਕੇ ਲੈ ਲਓ। ਹੁਣੀ IVF centre ਖੋਲੇ ਪਏ ਆ ਥਾਂ ਥਾਂ ਤਾਂ, ਛੋਟੇ ਤੋਂ ਛੋਟੇ ਸ਼ਹਿਰ ਦੇ ਵਿੱਚ ਕਈ ਕਈ IVF centre ਖੁੱਲ੍ਹ ਗਏ, ਟੀਕੇ ਨਾਲ ਜਵਾਕ ਲੈਣ ਲੱਗੇ, ਟੀਕੇ ਨਾਲ। ਕਿੱਧਰ ਨੂੰ ਹੋ ਗਏ ਪੰਜਾਬੀਓ? ਆ ਮੋਮਸ ਪੀਜੇ ਖਾ ਕੇ ਨਹੀਂ ਮਿਲਖਾ ਸਿੰਘ ਵਰਗੇ, ਦਾਰਾ ਸਿੰਘ ਵਰਗੇ ਪੈਦਾ ਹੋਣੇ, ਇਹ ਹੋਣੇ ਹੀ ਨਹੀਂ। ਉਹਨਾਂ ਸੈਂਟਰਾਂ 'ਚ ਲਿਆ ਕੇ ਪਤਾ ਨਹੀਂ ਕਿੱਥੋਂ ਦਾ ਸਪਰਮ ਲਿਆ ਕੇ ਉਹ ਸਾਡੇ ਜਨਾਨੀਆਂ ਦੇ ਗਰਭਾਂ 'ਚ ਭਰ ਕੇ DNA ਬਦਲੀ ਜਾਂਦੇ ਆ। ਆ ਇੱਕ ਕਹਿੰਦਾ ਸੀਚੇਵਾਲ ਲੱਗਿਆ ਬਾਈ ਲੁਧਿਆਣੇ ਇਕੱਲਾ। ਉਹ ਕਿੱਥੇ ਲੱਗਿਆ ਸੀਚੇਵਾਲ? ਡਰਾਮਾ ਯਾਰ ਸਰਕਾਰ ਦਾ, ਖੂਹ ਜਿਹਾ ਪੱਟ ਕੇ ਬਹਿ ਗਿਆ। ਅਸੀਂ ਜੀ ਇੱਥੇ ਜਿੰਨਾ ਗੰਦ ਮੰਦ ਆਇਆ ਕਰੂਗਾ ਉਹ ਰੋਕਿਆ ਕਰਾਂਗੇ। ਉਹ ਭਰਾਵਾ ਸੀਚੇਵਾਲ ਸਾਹਿਬ, ਉਹ ਸਰਕਾਰੀ ਸੰਤ ਜੀ, ਤੁਹਾਨੂੰ ਬੇਨਤੀ ਕਰਦੇ ਆ ਜਨਾਬ, ਮਾੜੀ ਮੋਟੀ ਜਿਹੜੀ ਤੁਹਾਨੂੰ ਲੋਕਾਂ ਨੇ ਇੱਜ਼ਤ ਦਿੱਤੀ ਸੀ, ਹਵਾ ਪਾਣੀ ਧਰਤੀ ਬਚਾਉਣ ਦੀ ਗੱਲ ਕੀਤੀ, ਉਹ ਪਾਣੀ 'ਚ ਕੈਮੀਕਲ ਪੈ ਰਿਹਾ ਹੈ। ਉਹ ਕੈਮੀਕਲ ਜਿਹੜਾ ਫੈਕਟਰੀਆਂ, ਡਾਈਂਗ ਇੰਡਸਟਰੀਆਂ, ਇਲੈਕਟ੍ਰੋਪਲੇਟਿੰਗ ਇੰਡਸਟਰੀਆਂ ਪਾ ਰਹੀਆਂ ਨੇ, ਉਹ ਕੈਮੀਕਲ ਕਿਵੇਂ ਸਾਫ਼ ਹੋਊਗਾ? ਉੱਥੇ ਦਰਿਆ ਦੇ ਕੰਢੇ ਸਾਫ਼ ਕਰੀ ਜਾਂਦੇ ਹੋ, ਝਾੜੀਆਂ ਪੱਟੀ ਜਾਂਦੇ ਹੋ ਬੁੱਢੇ ਦਰਿਆ ਦੇ ਆਸੇ ਪਾਸੋਂ ਵੀ ਸੜਕ ਬਣਾਉਣੀ ਹੈ। ਉਹ ਗੱਲ ਹੈ, ਹੋਇਆ ਕੈਂਸਰ ਪਿਆ ਤੇ ਇਹ ਸੀਚਾ ਬੁਖਾਰ ਦੀ ਦਵਾਈ ਚੱਕੀ ਫਿਰਦਾ। ਕਿੱਥੇ ਹਲ ਉਕੜੂ, ਕਿੱਥੇ ਬੁੜੀ ਦਾ ਹੰਗਾਮਾ।
ਸੋ ਰੱਬ ਦਾ ਵਾਸਤਾ ਸੀਚੇਵਾਲ ਸਾਹਿਬ, ਤੁਹਾਨੂੰ ਬੇਨਤੀ ਆ, ਮੁੱਦੇ ਤੇ ਆ, ਮੁੱਦੇ ਤੇ ਆ ਜਾ, ਆ ਜਾ ਮੁੱਦੇ ਤੇ। ਗੱਲ ਕੈਮੀਕਲ ਦੀ ਆ, ਜਿਹੜਾ ਪਾਣੀ 'ਚ ਘੁਲ ਕੇ ਲੋਕਾਂ ਦੇ ਸਾਲ ਸਾਲ ਦੇ ਜਵਾਕ ਨੂੰ ਮੂੰਹ ਦਾ ਕੈਂਸਰ ਆ। ਆ ਸਾਰਾ ਜੈਸਲਮੇਰ ਤੱਕ ਗਏ ਆ ਅਸੀਂ, ਬੀਕਾਨੇਰ, ਗੰਗਾਨਗਰ ਤੱਕ, ਸਾਰਾ ਦੱਖਣੀ ਮਾਲਵਾ ਪਿੰਡਾਂ 'ਚ ਗਏ ਆ, ਵੀਲ ਚੇਅਰਾਂ ਤੇ ਪਏ ਆ ਜਵਾਕ। 80-80% ਲੋਕਾਂ ਨੂੰ ਕਾਲਾ ਪੀਲੀਆ ਪਿੰਡਾਂ 'ਚ, ਕਿਡਨੀਆਂ ਗੁਰਦੇ ਖਤਮ ਹੋ ਰਹੇ ਆ ਲੋਕਾਂ ਦੇ, ਉਹ ਕੈਮੀਕਲ ਕਰਕੇ ਹੋ ਰਹੇ ਆ। ਉਹ ਗੋਹਾ ਨਹੀਂ ਕਰਦਾ, ਗੋਹਾ ਵੀ ਮਾੜਾ ਸੀ, ਕਹਿੰਦਾ ਗੋਹਾ ਵੀ ਬੰਦ ਕਰੋ, ਸੀਵਰੇਜ ਦਾ ਪਾਣੀ ਬੰਦ ਕਰੋ, ਗੱਲ ਕੈਮੀਕਲ ਦੀ ਕਰ ਰਹੇ ਆ। ਇਹ ਸਾਰੀ ਗੱਲ ਨੂੰ ਧਿਆਨ ਭਟਕਾਉਣ ਦੇ ਚੱਕਰ 'ਚ ਵੀ ਦੇਖੋ ਸੀਚੇਵਾਲ ਲੱਗ ਗਿਆ, ਲੈ ਖੂਹ ਪੱਟ ਲਿਆ ਕੇ ਉੱਥੇ ਵੀ ਇੱਥੇ ਜਿੰਨਾ ਕਾਗਜ਼ ਕੂਜ ਕੋਈ ਹੋਰ ਕੂੜਾ ਕਰਕਟ ਆਇਆ ਕਰੋ ਇੱਥੇ ਖੂਹ 'ਚ ਰੱਖਿਆ ਕਰਾਂਗੇ। ਖੂਹ 'ਚ ਕਿਹੜਾ ਤੂੰ ਐਡਾ ਮਸ਼ੀਨ ਲਾਤੀ ਬਈ? ਪਹਿਲੀ ਗੱਲ, ਕੋਈ ਵੀ ਟਰੀਟਮੈਂਟ ਪਲਾਂਟ ਲਾ ਦਿਓ, ਕਿਸੇ ਵੀ ਟਰੀਟਮੈਂਟ ਪਲਾਂਟ ਦੇ ਵਿੱਚ ਜਾਂ ਰਾਹੀਂ ਤੁਸੀਂ ਪਾਣੀ 'ਚੋਂ ਕੈਮੀਕਲ ਨਹੀਂ ਕੱਢ ਸਕਦੇ। ਦੂਜੀ ਗੱਲ, ਜਦੋਂ ਇਹਨਾਂ ਇੰਡਸਟਰੀਆਂ ਨੂੰ, ਕਾਰਖਾਨਿਆਂ ਨੂੰ NOC ਮਿਲੀ ਸੀ, ਇਹਨਾਂ ਨੇ ਬਕਾਇਦਾ ਤੌਰ 'ਤੇ ਲਿਖ ਕੇ ਦਿੱਤਾ ਵੀ ਅਸੀਂ ਕੋਈ ਵੀ ਸਾਫ਼ ਕੀਤਾ ਹੋਇਆ ਪਾਣੀ ਟਰੀਟਮੈਂਟ ਰਾਹੀਂ, ਪਲਾਂਟ ਰਾਹੀਂ ਸਾਫ਼ ਕੀਤਾ ਹੋਇਆ ਪਾਣੀ ਅਸੀਂ ਕਿਸੇ ਵੀ ਫੈਕਟਰੀ ਦਾ ਅਸੀਂ ਦਰਿਆ 'ਚ ਨਹੀਂ ਪਾਵਾਂਗੇ ਜਾਂ ਨਾ ਧਰਤੀ ਹੇਠਾਂ ਪਾਵਾਂਗੇ। ਧਰਤੀ ਹੇਠਾਂ ਪਾਈ ਜਾਂਦੇ ਆ, ਦਰਿਆਵਾਂ 'ਚ ਪਾਈ ਜਾਂਦੇ ਆ। ਅੱਜ ਕੋਈ ਬੰਦਾ ਸੌਖਾ ਹੈਗਾ? ਹਸਪਤਾਲ ਭਰੇ ਪਏ ਆ, ਕੁੱਲ ਬੰਦਾ ਬਿਮਾਰ ਆ, ਇਹ ਪਾਣੀ ਕਰਕੇ ਆ ਬਾਈ। 40-40 ਸਾਲ ਦੇ ਜਾੜਾਂ ਦੰਦ ਦੁਖਣ ਲੱਗ ਗਏ, ਗੋਡੇ ਮੋਢੇ ਦੁਖਣ ਲੱਗ ਗਏ, ਨਿਗਾਹ ਘਟਣੀ ਸ਼ੁਰੂ ਹੋ ਗਈ, ਕੈਂਸਰ ਹੋਣ ਲੱਗ ਗਏ ਲੋਕਾਂ ਨੂੰ। ਇੱਕ ਨਾ ਪਿੰਡ ਲੈਵਲ ਤੱਕ ਟੀਮਾਂ ਬਣਾਓ ਭਰਾਵਾ, ਸਾਨੂੰ ਤਾਂ ਕਈ ਮਹੀਨੇ ਹੋ ਗਏ, ਕਈ ਸਾਲ ਹੀ ਹੋ ਗਏ ਘਰ ਛੱਡੇ ਤੁਰੇ ਫਿਰਦਿਆਂ ਨੂੰ, ਵੀ ਆਓ ਲੋਕੋ ਉੱਠ ਕੇ ਆਓ, ਤੁਹਾਡੀਆਂ ਨਸਲਾਂ ਇੱਥੇ ਖਤਮ ਹੋ ਜਾਣਗੀਆਂ। ਕੌਣ ਸੁਣਦਾ ਬਾਈ? ਆ ਸੁਣ ਕੇ ਕੋਈ ਸਾਂਝਾ ਕਰ ਦੂ, ਕੋਈ ਕਹਿ ਦੂ ਬਾਈ ਠੀਕ ਆ ਗੱਲ ਤੇਰੀ, ਬਾਈ ਵਧੀਆ ਗੱਲ ਆ, ਬਾਈ ਚੰਗਾ ਕੰਮ ਆ, ਬਾਈ ਇੰਨੀ ਗੱਲ ਤੋਂ ਗਾਹਾਂ ਨਹੀਂ ਅਸੀਂ ਵਧਣਾ। ਜਦੋਂ ਇਕੱਠ ਕਰਾਂਗੇ, ਹੋਕਾ ਦੇਵਾਂਗੇ ਵੀ ਆ ਜਾਓ ਹੁਣ ਆਪਾਂ ਬੰਦ ਕਰਨਾ 3 ਤਰੀਕ ਨੂੰ, ਉਦੋਂ ਬਾਅਦ ਆਪਾਂ ਬੰਦੇ ਹੀ 4-5 ਹਜ਼ਾਰ ਪਹੁੰਚਿਆ ਯਾਰ। ਕੀ ਗੱਲ ਬਾਈ? 3 ਕਰੋੜ ਲੋਕ ਪੀੜਤ ਆ, 3 ਕਰੋੜ ਲੋਕ ਪੰਜਾਬ ਤੇ ਰਾਜਸਥਾਨ ਦਾ ਜ਼ਹਿਰਾਂ ਵਾਲੇ ਕੈਮੀਕਲ ਵਾਲੇ ਪਾਣੀ ਤੋਂ ਕਿੰਨੇ ਬੰਦੇ ਪਹੁੰਚੇ ਉੱਥੇ ਬਾਈ? ਹਾਂ, ਆਹ ਸੱਜਣ ਕਹਿੰਦਾ ਬਾਈ ਬਿਕਰਮਜੀਤ ਸਿੰਘ ਕਹਿੰਦਾ ਬਾਈ ਲੋਕਾਂ ਨੂੰ ਫ੍ਰੀ ਮਿਲ ਜੇ। ਸਹੀ ਗੱਲ ਹੈ, ਇਹਨਾਂ ਨੂੰ ਜ਼ਹਿਰ ਵੀ ਫ੍ਰੀ ਦੇ ਦੇਣਾ ਲੋਕਾਂ ਨੂੰ। ਲੈ ਮੈਂ ਤੜਕੇ ਹੋਕਾ ਦੇਣਾ ਕਿਸੇ ਪਿੰਡ ਦੇ ਵੀ ਆ ਜਾਓ ਵੀ ਆ ਜਾਓ, ਮੁਫਤ ਵੰਡਣ ਆਇਆ। ਦੋ ਆ ਜਾਣਗੇ ਲੋਕ ਇਕੱਠੇ ਹੋਣਗੇ, ਮੈਂ ਕਹੂੰਗਾ, ਕਹਿਣਗੇ, ਪੁੱਛਣਗੇ ਕੀ, ਮੈਂ ਕਹੂੰਗਾ ਮੈਂ ਜ਼ਹਿਰ ਦੇਣਾ ਹੈ। ਕੋਈ ਕਹਿੰਦਾ ਲਿਆ ਕੋਈ ਗੱਲ ਹੁਣ ਆਏ ਤਾਂ ਹੈਗਾ ਮੁਫਤ ਦਾ, ਜ਼ਹਿਰ ਹੀ ਦੇ ਦੇ, ਗੁੜ ਗੜ ਚ ਲਪੇਟ ਕੇ ਖਾ ਲਾਂਗੇ। ਆਹ ਹਾਲ ਆ ਤੁਹਾਡੇ ਲੋਕਾਂ ਦਾ। ਹਰ ਗੱਲ ਆ ਵੀ ਫ੍ਰੀ, ਉਹ ਵੀ ਫ੍ਰੀ, ਆ ਵੀ ਫ੍ਰੀ ਆ। ਕਈ ਬੰਦੇ ਲਿਖਦੇ ਆ ਬਾਈ ਆਹ ਵੀ ਬੋਲ, ਆਹ ਵੀ ਬੋਲ, ਬੋਲ ਦਿਆਂਗੇ ਬਾਈ, ਮੁੱਦੇ ਕਾਫੀ ਹੋ ਗਏ, ਗੱਲਬਾਤ ਥੋੜ੍ਹੀ ਜਿਹੀ ਲੰਮੀ ਹੋ ਗਈ। ਤੇ ਇੱਕ ਕਹਿੰਦਾ ਵੋਟਾਂ ਸਾਥ ਦਿਓ, ਵੋਟਾਂ 'ਚ ਨਾ ਸਾਥ ਦਿਓ ਮੇਰਾ, ਤੁਸੀਂ ਨਾ ਦਿਓ, ਨਹੀਂ ਪਾਉਣੀਆਂ ਨਾ ਪਾਓ, ਹੱਥ ਬੰਨੇ ਤੁਹਾਨੂੰ, ਹਰਾ ਦਿਓ, ਹੋਰ ਹਰਾ ਦਿਓ ਜੇ ਹਰਾਉਣਾ ਤਾਂ। ਮੇਰੀਆਂ ਗੱਲਾਂ 'ਤੇ ਅਮਲ ਕਰ ਲਓ। ਮਸਲਾ ਵੋਟਾਂ ਦਾ ਨਹੀਂ ਬਾਈ, ਵੋਟਾਂ ਦਾ ਮਸਲਾ ਨਹੀਂ।
ਮਸਲਾ ਦਾ ਜੋ ਪੰਜਾਬ ਨਾਲ ਬਣੀ ਜਾਂਦਾ ਨਾ, ਤੁਸੀਂ ਦੇਖੋਗੇ ਯਾਰ, ਭੁੱਬਾਂ ਮਾਰ ਕੇ ਰੋਇਆ ਕਰੋਗੇ, ਭੁੱਬਾਂ ਮਾਰ ਕੇ ਅੱਖਾਂ 'ਚੋਂ ਪਾਣੀ ਮੁੱਕ ਜੂ ਰੋਂਦਿਆਂ ਦੇ ਤੁਹਾਨੂੰ ਪੰਜਾਬ ਦੇ ਹਾਲਾਤ ਦੇਖ ਕੇ। ਲੋਕੋ, ਮੈਂ ਤਾਂ ਕਲਪਦਾ ਓਏ, ਇਹ ਧਰਤੀ ਰਹਿਣ ਜੋਗਰੀ ਛੱਡੀ ਨਹੀਂ ਬਾਈ ਇਹਨਾਂ ਨੇ। ਬਚਾ ਲਓ ਇਹ ਮਾਂ ਸਾਡੀ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਆਪਣੀ ਮਾਂ ਨੂੰ ਸਾਂਭ ਲਓ ਓਏ ਪੰਜਾਬੀਓ, ਆਪਦੇ ਪਿਓ ਪਾਣੀ ਨੂੰ ਸਾਂਭ ਲਓ, ਆਪਦੀ ਬੋਲੀ ਮਾਂ ਨੂੰ ਸਾਂਭ ਲਓ। ਕੁਛ ਨਹੀਂ ਰੱਖਿਆ ਇੱਥੇ, ਲਾਲਚਾਂ 'ਚ ਭੱਜੇ ਫਿਰਦਾ ਕਮਲੇ ਛੁੱਟੇ ਹੋਇਆ ਸਿਰਮੂਦ, ਆਹ ਪੈਸਾ ਇਕੱਠਾ ਕਰਨਾ, ਆਹ ਕਰਨਾ, ਆਹ ਬਣਾਉਣਾ, ਉਹ ਇੱਥੇ ਹੀ ਰਹਿਣਾ ਤੇ ਤਾਮ ਝਾਮ ਇੱਥੇ ਹੀ ਰਹਿ ਜਾਣੇ ਓਏ। ਇਹ ਖਬਰਾਂ ਕੌਣ ਇੱਥੇ ਆ ਕੇ ਕਾਬਜ ਹੋ ਜਾਊਗਾ ਸਾਡੇ ਕਮਾਏ ਹੋਏ ਪੈਸੇ ਤੇ ਯਾਰ। ਨਸਲਾਂ ਬਚਾ ਲਓ, ਨਸਲਾਂ ਬਚਾਉਣ ਖਾਤਰ ਗੱਲਾਂ ਤੇ ਅਮਲ ਕਰਨਾ ਪੈਣਾ ਤੇ ਲੜ ਬੰਨ੍ਹ ਕੇ ਆਪਣੀਆਂ ਨਸਲਾਂ ਨੂੰ ਇਹਨਾਂ ਚੀਜ਼ਾਂ ਨਾਲ ਜੋੜਨਾ ਪੈਣਾ ਤੇ ਇਹਨਾਂ ਨੂੰ ਬਚਾਉਣ ਖਾਤਰ ਬਾਈ ਲੜਨਾ ਪੈਣਾ, ਸੰਘਰਸ਼ ਕਰਨਾ ਪੈਣਾ। ਸੋ ਲੰਮਾ ਹੋ ਗਈ ਗੱਲਬਾਤ ਬਾਈ, ਅਖੀਰ ਤੇ ਬੇਨਤੀ ਸਾਂਝਾ ਕਰ ਦਿਓ। ਤੇ ਇੱਕ ਫੇਰ ਥੱਲੇ ਆ ਗਿਆ, ਕਹਿੰਦਾ ਭਾਈ 10 ਮਿੰਟ ਤੇਰੀਆਂ ਗੱਲਾਂ ਯਾਦ ਰਹਿਣਗੀਆਂ, ਫਿਰ ਟੈਂਪੂਆਂ ਦੀਆਂ ਵੀਡੀਓ ਦੇਖਣ ਚਲੇ ਜਾਣਗੇ। ਸਹੀ ਗੱਲ ਆ ਭਰਾਵਾ, ਚਲੋ ਆਪਣਾ ਫਰਜ਼ ਆ ਨਿਭਾ ਰਹੇ ਆ, ਹਰ ਬੰਦੇ ਨੂੰ ਫਰਜ਼ ਨਿਭਾਉਣਾ ਪੈਣਾ ਭਰਾਵਾ। ਪਤਾ ਨਹੀਂ ਹੁੰਦਾ ਭੌਰ ਨੇ ਕਦੋਂ ਉਡਾਰੀ ਮਾਰ ਜਾਣੀ ਆ, ਦੁਨੀਆ ਤੋਂ ਆਪਾਂ ਕਦੋਂ ਤੁਰ ਜਾਣਾ। ਸੋ ਜਾਣ ਤੋਂ ਪਹਿਲਾਂ ਯਾਰ ਫਰਜ਼ ਨਿਭਾ ਕੇ ਜਾਇਓ ਮੇਰਾ ਵੀਰ। ਸੋਚੋ ਇਹਨਾਂ ਗੱਲਾਂ ਬਾਰੇ ਯਾਰ, ਗੌਰ ਕਰਿਓ, ਅਸੀਂ ਖਾਤਮੇ ਵੱਲ ਵਧ ਰਹੇ ਹਾਂ ਬਾਈ। ਤੇ ਇਹ ਧਰਤੀ, ਇਹ ਸੱਭਿਅਤਾ ਨਾ, ਇਹ ਪਾਣੀ, ਇਹ ਬੋਲੀਆਂ, ਇਤਿਹਾਸ, ਸਾਹਿਤ, ਇਹ ਖਤਮ ਨਹੀਂ ਹੋਣਾ ਚਾਹੀਦਾ। ਇਹ ਸਾਨੂੰ ਬੜੀਆਂ ਜਾਨਾਂ, ਬੜੀਆਂ ਕੀਮਤਾਂ ਚੁਕਾ ਕੇ ਹਾਸਲ ਹੋਇਆ, ਬੜੇ ਖੂਨ ਡੋਲ੍ਹ ਕੇ, ਬੜੀਆਂ ਸ਼ਹਾਦਤਾਂ ਦੇ ਕੇ, ਬੜੇ ਘੱਲੂਘਾਰੇ ਝੱਲ ਕੇ, ਬੜੀਆਂ ਜੰਗਾਂ ਕਰਕੇ ਹਾਸਲ ਹੋਇਆ ਬਾਈ। ਇਹਨੂੰ ਜਾਣ ਨਾ ਦਿਓ, ਇਹਨੂੰ ਗਮਾ ਨਾ ਲਿਓ ਬਾਈ। ਇੰਨੀ ਕੁ ਬੇਨਤੀ ਆ। ਜਿਉਂਦੇ ਵਸਦੇ ਰਹੋ ਪੰਜਾਬੀਓ। ਮੈਂ ਤਾਂ ਹਮੇਸ਼ਾ ਤੁਹਾਡੀ ਖੈਰ ਸੁੱਖ ਮੰਗਦਾ, ਪਰ ਜਦੋਂ ਦੁਖੀ ਹੁੰਦਾ ਉਦੋਂ ਫਿਰ ਗਾਲਾਂ ਵੀ ਕੱਢਦਾ, ਮਨ ਵੀ ਗਾਲਾਂ ਕੱਢਦਾ, ਕਈ ਵਾਰੀ ਜ਼ਬਾਨ ਤੇ ਵੀ ਗੱਲ ਆ ਜਾਂਦੀ ਹੈ ਵੀ ਯਾਰ ਅਸੀਂ ਕਦੋਂ ਸਮਝਾਂਗੇ, ਹੁਣ ਤਾਂ ਜਮਾਂ ਹੀ ਅਸੀਂ ਖਤਮ ਹੋ ਚੁੱਕੇ ਹਾਂ। ਸੋ ਮੇਰਾ ਵੀਰ ਗੱਲਬਾਤ ਨੂੰ ਚੰਗੀ ਤਰ੍ਹਾਂ ਸੁਣ ਲਿਓ ਅਖੀਰ ਤੱਕ, ਸ਼ੁਰੂ ਤੋਂ ਲੈ ਕੇ ਇਹਨੂੰ ਸਾਂਝਾ ਕਰ ਦਿਓ ਤੇ ਇਹਨਾਂ ਦਾ ਵਿਰੋਧ ਕਰੋ। ਤੁਹਾਡੇ ਕੋਲੇ ਜਿਹੜਾ ਵੀ ਕੋਈ ਸਿਆਸੀ ਬੰਦਾ ਆਉਂਦਾ ਕਿਸੇ ਵੀ ਪਾਰਟੀ ਦਾ, ਉਹਨੂੰ ਇਹ ਗੱਲਾਂ ਬਾਰੇ ਪੁੱਛੋ, ਨਹਿਰਾਂ ਪੱਕੀਆਂ ਹੋਣ ਬਾਰੇ, ਦਰਿਆਵਾਂ ਨੂੰ ਜੋੜਨ ਬਾਰੇ, ਯੂਨੀਵਰਸਿਟੀਆਂ ਦੇ ਵੀਸੀ ਲਾਉਣ ਬਾਰੇ, ਚੰਡੀਗੜ੍ਹ ਦੇ ਵਿੱਚ ਜਿਹੜਾ ਇਹਨਾਂ ਨੇ ਚੀਫ ਸੈਕਟਰੀ ਦੀ ਪੋਸਟ ਕ੍ਰੀਏਟ ਕੀਤੀ ਉਹਦੇ ਬਾਰੇ, ਚੰਡੀਗੜ੍ਹ 'ਚ ਕੇਂਦਰ ਨੇ ਰੂਲ ਲਾਗੂ ਕੀਤੇ, ਕਿਉਂ ਕੀਤੇ, ਤੁਸੀਂ ਉਹਦੇ ਲਈ ਕੀ ਕੀਤਾ, ਵਿਰੋਧੀਆਂ ਨੇ, ਅਕਾਲੀਆਂ ਨੇ, ਕਾਂਗਰਸੀਆਂ ਨੇ, ਦੂਜਿਆਂ ਤੀਜਿਆਂ ਨੇ, ਸਰਕਾਰ ਨੇ ਕੀ ਕੀਤਾ ਇਹਦੇ ਬਾਰੇ, ਪਾਣੀਆਂ 'ਚ ਜ਼ਹਿਰ ਪਾਤੀ ਉਹਦੇ ਬਾਰੇ ਕੀ ਕੀਤਾ, ਇਹ ਸਵਾਲ ਜ਼ਰੂਰ ਪੁੱਛਿਆ ਕਰੋ ਬਾਈ। ਇਹ ਅਸਲ ਸਵਾਲ ਇਹ ਆ, ਇਹ ਸਵਾਲ ਨਹੀਂ ਹੈਗਾ ਵੀ ਆਹ ਮੁਫਤ ਦੇ ਦਿਓ, ਆਹ ਦੇ ਦਿਓ, ਆਹ ਗਲੀ ਬਣਾ ਦਿਓ, ਨਾਲੀ ਬਣਾ ਦਿਓ, ਲਾਇਸੈਂਸ ਬਣਾ ਦਿਓ, ਇਹ ਗੱਲਾਂ ਨਹੀਂ ਹੁੰਦੀਆਂ। ਅਸਲ ਮੁੱਦਿਆਂ ਤੇ ਆਓ ਬਾਈ। ਧੰਨਵਾਦ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।